ਮੈਂ ਤਾਂ ਇਹ ਸੋਚੀ ਜਾਂਦੀ ਮੰਮੀ, ਤੂੰ ਪੋਚੇ ਕਿਵੇਂ ਲਾਇਆ ਕਰੇਂਗੀ, ਤੂੰ ਤਾਂ ਥੱਕ ਜਾਏਂਗੀ। ਨਾਲੇ ਇੰਨਾ ਕੰਮ ਕਿਹਾ ਸੀਗਾ ਆਂਟੀ ਨੇ।
ਚਲੋ ਕੋਈ ਨਾ, ਕੁਛ ਨਹੀਂ ਹੁੰਦਾ ਪੁੱਤ, ਫਿਰ ਕੀ ਹੁੰਦਾ ਜੇ ਕੰਮ ਤੇ ਲੱਗ ਗਈ, ਕੰਮ ਤਾਂ ਸਾਰਾ ਕਰਨਾ ਹੀ ਪਊਗਾ। ਹੁਣ ਕੰਮ ਤੋਂ ਥੋੜਾ ਭੱਜ ਸਕਦੇ ਆ।
ਐਂ ਕਰਿਆ ਕਰਾਂਗੇ ਮੰਮੀ, ਅੱਧਾ ਤੂੰ ਕਰ ਲਿਆ ਕਰੀ, ਅੱਧਾ ਕੰਮ ਮੈਂ ਕਰ ਲਿਆ ਕਰੂੰਗੀ।
ਹਾਂ, ਕੰਮ ਨਹੀਂ ਹੈ? ਨਹੀਂ, ਕੰਮ ਮੈਂ ਆਪੇ ਕਰ ਲਿਆ ਕਰੂੰਗੀ ਸਾਰਾ।
ਲੈ ਕੱਲੀ।
ਕੱਲ੍ਹ ਤਾਂ ਵੀ ਤੁਹਾਨੂੰ ਬਾਹਰ ਚੋਂ ਕੱਢਿਆ ਹੈਗਾ, ਅੱਜ ਘਰੇ ਆ ਗਈਆਂ ਸਿੱਧੀਆਂ ਹੈ।
ਨਹੀਂ ਨਹੀਂ ਬਾਈ, ਤੁਸੀਂ ਗਲਤ ਸਮਝ ਰਹੇ ਹੋ, ਅਸੀਂ ਆਪ ਨਹੀਂ ਆਏ।
ਕਿਉਂ ਮੈਂ ਗਲਤ ਕੀ ਸਮਝ ਰਿਹਾ, ਤੁਸੀਂ ਸਹੀ ਸਮਝ ਰਹੇ ਹੋ ਹੈ?
ਅ- ਅੰਕਲ ਸਾਨੂੰ ਤਾਂ ਨਾ ਅੰ-
ਸਾਨੂੰ ਕੀ?
ਨਹੀਂ, ਅਸੀਂ ਬਲਕਿ ਉਹ ਦੀ- ਦੀ- ਦੀਦੀ ਨੇ ਇਸ ਘਰ ਵਿੱਚ
ਕੀ ਹੋ ਗਿਆ ਡੈਡੀ ਜੀ, ਕਿਉਂ ਰੌਲਾ ਪਾਇਆ?
ਕੱਲ ਮੈਂ ਧੀਏ ਇਹਨਾਂ ਨੂੰ ਮੈਂ ਕਣਕ ਵਾਲੇ ਮੈਂ ਪੈਣ ਲੱਗੀ ਹੋਈ ਸੀ, ਆਪਣੇ ਬੱਲੀਆਂ ਚੁਗਦਿਆਂ ਨੂੰ ਕੱਢਿਆ ਕੱਲ ਮੈਂ ਇਹਨਾਂ ਨੂੰ।
ਅੱਛਾ।
ਤਾਂ ਇਸ ਤਾਂ ਆਟਾ ਨਹੀਂ ਹੈਗਾ ਇਸ ਘਰੇ ਤਾਂ।
ਇਹ ਖੇਤ ਚੋਰੀਆਂ ਹੋਈਆਂ ਬਿਨਾਂ ਦੱਸੇ।
ਉਹ ਡੈਡੀ ਜੀ, ਮੇਰੀ ਗੱਲ ਸੁਣੋ। ਇਹਨਾਂ ਨੂੰ
ਕੀ ਗੱਲ ਸੁਣਾ ਤੇਰੀ, ਮੈਂ ਪਹਿਲਾਂ ਇੰਨਾ ਹੀ ਸੁਣੀ ਜਾਂਦਾ ਕੱਲ ਦੇ।
ਇਹਨਾਂ ਨੂੰ ਮੈਂ ਬੁਲਾਇਆਗਾ ਕੰਮ ਵਾਸਤੇ, ਇਹ ਘਰੇ ਕੰਮ ਕਰੂਗੀ ਆਪਣੇ।
ਕਿਆ ਤੇ ਤੂੰ ਮੈਨੂੰ ਦੱਸਿਆ ਤਾਂ ਹੈ ਨਹੀਂ ਬੇਟੀ ਇਹ ਹੈ
ਡੈਡੀ ਜੀ, ਤੁਸੀਂ ਕਿਹੜਾ ਘਰੇ ਰਹਿੰਦੇ ਹੋ, ਮੈਂ ਤੁਹਾਨੂੰ ਦੱਸਾਂ? ਤੁਸੀਂ ਤਾਂ ਸੱਥ 'ਚ ਬਹਿ ਕੇ ਕਦੇ ਕਿੱਧਰ ਵਗ ਗਏ, ਕਦੇ ਕਿੱਧਰ ਵਗ ਗਏ।
ਤੇ ਸੱਤ ਤੋਂ ਬਾਅਦ ਮੈਂ ਤਾਂ ਕੰਮ ਕਰਾਂ ਹੀ ਤੁਰਿਆ ਫਿਰਦਾ ਰਹਿਣਾ ਹੈਗਾ।
ਓਹੋ ਡੈਡੀ ਜੀ, ਮੇਰੀ ਗੱਲ ਸੁਣ,
ਤੇ ਤੈਨੂੰ ਕੀ ਹੋਰ ਨਹੀਂ ਕੋਈ ਮਿਲਿਆ ਸੀ, ਇਹੀ ਮਿਲੀਆਂ ਸੀ?
ਮੇਰੀ ਗੱਲ ਤਾਂ ਸੁਣ ਲਓ। ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਇਆ ਮੰਗਦੀਆਂ ਸੀਗੀਆਂ, ਘੱਟ ਪੈਸਿਆਂ 'ਚ ਰੱਖੀਏ। ਚੁੱਪ ਕਰ ਜੋ ਮਾੜਾ ਜਿਹਾ,
ਤੇ ਆਪਣੇ ਕੋਲ ਪੈਸੇ ਦਾ ਘੱਟ ਹੈਗਾ।
ਚੁੱਪ ਤਾਂ ਕਰ ਜਿਆ ਕਰੋ, ਬਚਤ ਕ-
ਚੁੱਪ ਨਹੀਂ, ਮੇਰੀ ਗੱਲ ਸੁਣ, ਚੋਰੀ ਕਰਕੇ ਰਹੇ ਕੱਲ ਨੂੰ ਫੇਰ ਕੀ ਪੈਂਤੀ ਸੌ ਤਿੰਨ ਹਜ਼ਾਰ ਹੁੰਦੇ।
ਕੋਈ ਨਾ, ਆਪਣੇ ਕੈਮਰੇ ਲੱਗੇ ਹੋਏ ਆ, ਕਿਧਰੇ ਨੀ ਚੋਰੀ ਕਰਦੀਆਂ। ਉਹ ਸ਼ਰੀਫ ਹੈਗੀ ਇਹ, ਤੇ ਮੈਂ ਇਹਨੂੰ ਪੰਦਰਾਂ ਸੌ ਚ ਰੱਖ ਲਿਆ, ਸਾਰਾ ਕੰਮ ਕਰਿਆ ਕਰੂਗੀ। ਬੋਲਿਓ ਨਾ ਹੁਣ।
ਕੀ ਹੋਇਆ ਭੈਣੇ?
ਚੱਲ ਤੇਰੀ ਮਰ- ਮਰਜ਼ੀ ਹੈ, ਮੈਂ ਤਾਂ ਕੰਮ ਜਾ ਕੇ ਆਉਣਾ।
ਹਾਂ, ਨਹੀਂ ਨਹੀਂ,
ਚੰਗਾ।
ਹਾਂ ਠੀਕ ਹੈ।
ਕੀ ਜੇ ਨਹੀਂ ਬਾਈ ਨੂੰ ਚੰਗਾ ਲੱਗਦਾ ਤਾਂ ਅਸੀਂ ਵਗ ਜਾਂਦੇ ਹਾਂ।
ਨਹੀਂ ਨਹੀਂ ਨਹੀਂ, ਕੋਈ ਨਾ, ਤੁਸੀਂ ਕੰਮ ਕਰ ਲਿਓ। ਤੇ
ਕੀ ਕੰਮ ਕਰੀਏ ਪਹਿਲਾਂ ਦੱਸ ਦਿਓ, ਕੋਈ ਗੱਲ।
ਤੁਸੀਂ ਸਾਰੇ ਝਾੜੂ ਪੋਚਾ ਲਾਉਣਾ, ਠੀਕ ਹੈ?
ਠੀਕ ਹੈ।
ਬਾਹਰੋਂ ਦੋ ਦਿਨਾਂ ਬਾਅਦ ਧੋ ਲਿਆ ਕਰੀ, ਠੀਕ ਹੈ ਨਾ?
ਠੀਕ ਹੈ। ਠੀਕ ਹੈ ਜੀ।
ਟਾਈਲਾਂ ਟੂਲਾਂ ਬਾਥਰੂਮ ਦੀਆਂ ਚੰਗੀ ਤਰ੍ਹਾਂ ਸਾਫ਼ ਕਰਨੀਆਂ ਨੇ, ਤੇ ਰਸੋਈ ਦੇ ਵਿੱਚ ਤਾਂ ਦੋ ਤਿੰਨ ਵਾਰੀ ਪੋਚਾ ਲਾਉਣਾ, ਕਿਉਂਕਿ ਥੰਧਿਆਈ ਜੀ ਹੋ ਜਾਂਦੀ ਹੈ ਨਾ, ਠੀਕ ਹੈ?
ਠੀਕ ਹੈ। ਹਾਂਜੀ ਹਾਂਜੀ।
ਤੇ ਤੂੰ ਦੇਖ ਲੈ ਹੁਣ, ਪਹਿਲਾਂ ਮੱਝਾਂ ਦਾ ਕਰਨਾ ਜਾਂ ਇਧਰੋਂ ਕਰਨਾਗਾ?
ਪਹਿਲਾਂ ਪਸ਼ੂਆਂ ਵਾਲਾ ਨਿਬੇੜ ਲੈਂਦੇ ਹਾਂ ਜੀ।
ਹਾਂ, ਤੇ ਜਦੋਂ ਸਾਡੇ ਰਿਸ਼ਤੇਦਾਰ ਆ ਜਾਣ, ਉਦੋਂ ਕੰਮ ਬਾਹਰਲੇ ਹੀ ਕਰਨਾ, ਕੋਠੀ ਦੇ ਅੰਦਰ ਨਹੀਂ ਵੜਨਾ, ਠੀਕ ਹੈ ਨਾ?
ਹੂੰ।
ਇਹਨਾਂ ਗੱਲਾਂ ਦਾ ਧਿਆਨ ਰੱਖਣਾਗਾ। ਜਾ ਜਾ ਕੇ ਕਰ,
ਆ ਜਾ।
ਚੰਗੀ ਤਰ੍ਹਾਂ ਕਰ ਲਿਓ ਪਸ਼ੂਆਂ ਦਾ।
ਠੀਕ ਹੈ ਜੀ।
ਉਹ ਸਾਰਾ ਦਿਨ ਕਿਉਂ ਐਵੇਂ ਬੁਸ ਬੁਸਾ ਜਿਹਾ ਮੂੰਹ ਕਰਕੇ ਬੈਠੀ ਰਹਿਨੀ ਐ? ਬਿੰਦ ਝੱਟ ਆਂਢ ਗੁਆਂਢ ਚ ਵਗ ਜਾ ਕਰ, ਜਦੋਂ ਕੰਮ ਧੰਦਾ ਨਾ ਹੋਵੇ ਫਿਰ ਉਹਨੂੰ ਲੈ ਕੇ ਬਹਿ ਜਾਨੀ ਆ ਦਿਮਾਗ ਤੇ।
ਆਂਢ ਗੁਆਂਢ 'ਚ ਕਿਹੜੇ ਮੂੰਹ ਨਾਲ ਜਾਵਾਂ? ਜੇ ਬਾਹਰ ਨਿਕਲਦੀਆਂ ਬੁੜੀਆਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ। ਮੂੰਹ ਤੇ ਤਾਂ ਨਹੀਂ ਕਹਿੰਦੀਆਂ, ਪਿੱਠ ਪਿੱਛੇ ਤਾਂ ਬਥੇਰੀਆਂ ਗੱਲਾਂ ਕਰਦੀਆਂ। ਕੀ ਸੁਣਾਵਾਂ ਹੁਣ ਮੈਂ, ਕੀ ਕਹਾਂ ਸੁਣਾ ਕਿਸੇ ਦੀ?
ਹੂੰ। ਤੈਨੂੰ ਕੀ ਲੱਗਦਾ ਹੈ ਵੀ ਮੈਨੂੰ ਨਹੀਂ ਕਹਿੰਦਾ ਕੋਈ? ਪਰ ਕਰਿਆ ਕੀ ਜਾਵੇ ਦੱਸ? ਮਰਿਆ ਜਾਵੇ, ਕੁਛ ਖਾ ਕੇ ਮਰ ਜੀਏ, ਕੀ ਕਰੀਏ?
ਮਰੇ ਹੋਏ ਹੀ ਐ, ਇੱਕ ਫਿਰਦੇ ਆ ਬਸ ਲੋਕਾਂ ਲੱਜੋ, ਹੋਰ ਵਿੱਚ ਤਾਂ ਕੁਛ ਨਹੀਂ।
ਫਿਰ ਤਾਂ ਹੀ ਕਹਿਣਾ ਹੈ ਵੀ ਹੁਣ ਜਿਉਣਾ ਵੀ ਰਹਿਣਾ ਪੈਂਦਾ ਹੈ। ਦੱਸ ਕਿਹੜੇ ਖੂਹ ਖਾਤੇ 'ਚ ਜਾ ਡਿੱਗੀ, ਜਦੋਂ ਉਹਨੇ ਸੋਚਿਆ ਹੀ ਕੁਛ ਨਹੀਂ ਵੀ ਮੇਰੇ ਮਾਂ ਪਿਓ ਜ਼ਿੰਦਗੀ ਕਿਵੇਂ ਬਤੀਤ ਕਰਨਗੇ, ਨਾਲੇ ਆਪਾਂ ਨੂੰ ਕਿਹਦਾ ਸਹਾਰਾ ਰਹਿ ਗਿਆ। ਉਹੀ ਸੀ, ਬੜੇ ਚਾਵਾਂ ਤੇ ਲਾਡਾਂ ਨਾਲ ਪਾਲ ਪਾਲ ਕੇ ਉਹਨੂੰ ਜਵਾਨ ਕੀਤਾ। ਨਹੀਂ ਕੀ ਪਤਾ ਸੀ ਵੀ ਜਦੋਂ ਮੁਟਿਆਰ ਹੋਊਗੀ ਸਾਡੇ ਸਿਰ 'ਚ ਖੇਪ ਪਵਾ ਜੂਗੀ ਇਹ ਸ-
ਮੈਨੂੰ ਤਾਂ ਆਹੀ ਝੋਰਾ ਖਾਈ ਜਾਂਦਾ ਵੜ ਵੜ। ਕਮਲੀ ਜੀ ਮਿੰਟ ਨਹੀਂ ਸੀ ਰਹਿੰਦੀ, ਕਹਿੰਦੀ ਮਾਂ ਜੇ ਮੈਂ ਕਿਤੇ ਜਾਂਦੀ ਆ ਹੈਂ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਤਾਂ ਮੇਰੇ ਨਾਲ ਹੀ ਚੱਲਿਆ ਕਰ। ਜਦੋਂ ਮੈਂ ਵਿਆਹੀ ਗਈ ਮਾਂ ਤੇਰੇ ਬਿਨਾਂ ਕਿਵੇਂ ਰਹੂੰਗੀ, ਮੇਰਾ ਜੀ ਨਹੀਂ ਲੱਗਣਾ। ਵੀ ਹੁਣ ਐਡਾ ਕਦਮ ਕਿਉਂ ਚੱਕਿਆ ਉਹਨੇ, ਹੁਣ ਉਹਦਾ ਜੀ ਕਿਵੇਂ ਲੱਗਦਾ ਹੈ?
ਨਾ ਫਿਰ ਹੁਣ ਉਹਦਾ ਦਿਮਾਗ ਬਦਲ ਗਿਆ।
ਹਾਂ
ਉਹ ਬਸ ਤੂੰ ਨਾ, ਮੈਂ ਕਹਿੰਦਾ ਵੀ ਚੇਤੇ ਕਰਿਆ ਕਰ, ਜਦੋਂ ਤੂੰ ਉਹਨੂੰ ਯਾਦ ਕਰ ਲੈਂਦਾ ਬਸ ਮੇਰੀ ਵੀ ਜਾਨ ਨਿਕਲਦੀ ਹੈ। ਤੈਨੂੰ ਪਤਾ ਹੈ, ਤੂੰ ਤਾਂ ਰੋ ਕੇ ਸਾਰ ਲੈਂਦੀ ਹੈ ਤੇ ਮੈਂ ਤਾਂ ਰੋ ਕੇ ਵੀ ਨਹੀਂ, ਰੋਇਆ ਵੀ ਨਹੀਂ ਜਾਂਦਾ ਮੈਥੋਂ। ਮੈਂ ਕਿਵੇਂ ਮੂੰਹ ਲੁਕੋਈ ਫਿਰਦਾ ਦੁਨੀਆ ਤੋਂ।
ਕਰਾਂ ਕੀ ਮੈਂ, ਕਮਲੀ ਮੇਰੇ ਦਿਲੋਂ ਹੀ ਨਹੀਂ ਨਿਕਲਦੀ, ਚੌਵੀ ਘੰਟੇ ਯਾਦ ਰਹਿੰਦੀ ਹੈ, ਕਿਵੇਂ ਭੁੱਲਾਂ?
ਅੱਛਾ, ਤੂੰ ਤਾਂ ਕਹਿਤਾ ਵੀ ਚੌਵੀ ਘੰਟੇ, ਤੇ ਮੈਂ ਕਿਹੜਾ ਭੁੱਲਦਾ ਹੈ? ਤੇ ਨਾਲੇ ਲੋਕਾਂ ਦੇ ਨਹੇਰ ਨੇ ਵੀ ਮੈਨੂੰ ਆਓ ਨਾ ਕਹਦੇ, ਕੋਈ ਐ ਨਾ ਕਹਦੇ, ਬਸ ਪਸ਼ੂਆਂ ਵਾਂਗੂ ਨੀਵੀਂ ਪਾ ਕੇ ਰੱਖਦਾ, ਮਾੜੀ ਮੋਟੀ ਧੌਣ ਚੱਕਣ ਜੋਗਰਾ ਵੀ ਨਹੀਂ ਛੱਡਿਆ।
ਹਾਂ ਮੈਂ ਤਾਂ ਜਦੋਂ ਰੂੜੀ ਤੇ ਗੋਹਾ ਸਿੱਟਣ ਜਾਂਦੀ ਹਾਂ, ਮੂੰਹ ਲੁਕੋ ਕੇ ਨੀਵੀਂ ਪਾ ਕੇ ਚੁੱਪ ਕਰਕੇ ਸਿੱਟ ਆਉਂਦੀ ਹਾਂ, ਚੁੱਪ ਕਰਕੇ ਆ ਜਾਂਦੀ ਹਾਂ ਵੀ ਕੋਈ ਬੁੜੀ ਕਿਤੇ ਮੈਨੂੰ ਬੁਲਾ ਨਾ ਲਵੇ, ਵਿੱਚ ਦੀ ਕੋਈ ਗੱਲ ਨਾ ਕੱਢ ਦੇ, ਐਂ ਡਰਦੀ ਡਰਦੀ ਬਸ ਆ ਜਾਂਦੀ ਹਾਂ, ਡਰਦੀ ਡਰਦੀ ਜਾਂਦੀ ਹਾਂ। ਕਰਾਂ ਕੀ,
ਫਿਰ ਕੋਈ ਨਹੀਂ, ਸਾਰਾ ਦਿਨ ਨੀਵੀਂ ਪਾ ਕੇ ਵੀ ਨਾ ਬੈਠਿਆ ਕਰ, ਮਾੜਾ ਮੋਟਾ ਢਿੱਡ ਦੀ ਖਾਤਰ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਹੈ। ਕੰਮ ਧੰਦੇ ਨੂੰ ਹੱਥ ਪਾ ਲੈ।
ਨੀਵੀਂ ਕਿਵੇਂ ਨਾ ਪਾਵਾਂ, ਜਿਹੜੀ ਜੰਮੀ ਸੀ ਉਹ ਨੀਵੀਂ ਪਵਾ ਗਈ ਜਦੋਂ, ਇਹ ਤਾਂ ਸਾਰੀ ਉਮਰ ਨੀਵੀਂ ਪਈ ਰਹੂਗੀ। ਹੁਣ ਧੌਣ ਉੱਚੀ ਥੋੜ੍ਹਾ ਹੁੰਦੀ ਆਪਣੀ।
ਤਾਂ ਹੀ ਤਾਂ ਤਾਂ ਹੀ ਤਾਂ ਕਹਿੰਦੇ ਆ, ਮਾੜਾ ਕਿਸੇ ਦੇ ਆਵੇ ਨਾ, ਮਾੜਾ ਕਿਸੇ ਦੇ ਜੰਮੇ ਨਾ। ਰੱਬ ਨੇ ਪਤਾ ਨਹੀਂ ਕਿਹੜੇ ਸਾਥੋਂ ਕਿਹੜੇ ਜਨਮਾਂ ਦੇ ਬਦਲੇ ਲੈਤੇ ਨੇ, ਜਿਹੜਾ ਲੋਕਾਂ ਤੋਂ ਥੂ ਥੂ ਕਰਾਤੀ, ਦਿਨ ਰਾਤ ਚੈਨ ਨਹੀਂ ਆਉਂਦੀ।
ਇਦੋਂ ਤਾਂ ਰੱਬ ਨਾ ਦਿੰਦਾ, ਇੱਕ ਧੀ ਦਿੱਤੀ ਸੀ ਉਹੀ ਨਹੀਂ ਕੋਲੇ ਰਹੀ, ਫਿਰ ਉਹਨੇ ਮੂੰਹ ਕਲੰਕ ਕਰਾਤਾ, ਤੇ ਉਹਦੇ ਨਾਲ ਤਾਂ ਨਾ ਹੀ ਦਿੰਦਾ, ਐਂ ਕਹਿ ਦਿੰਦੇ ਵੀ ਔਤਰੇ ਆ।
ਹਾਂ, ਦੁਨੀਆ ਡਰਦੀ ਹੈ ਨਾ ਧੀਆਂ ਜੰਮਣ ਤੋਂ, ਪਰ ਜਦੋਂ ਆਪਣੇ ਘਰੇ ਇਹਨੇ ਜਨਮ ਲਿਆ ਸੀ ਨਾ, ਮੈਂ ਤਾਂ ਸ਼ੁਕਰ ਕੀਤਾ ਸੀ ਵੀ ਰੱਬਾ ਸ਼ੁਕਰ ਹੈ ਸਾਡੇ ਧੀ ਤਾਂ ਹੋਈ, ਕੋਈ ਨਹੀਂ ਪੁੱਤ ਵੀ ਹੋ ਜੂ।
ਹਾਏ ਮੈਂ ਤਾਂ ਕਦੇ
ਪਰ ਐਂ ਕੀ ਪਤਾ ਸੀ ਕਲੈਣੀ ਸਾਡੇ ਮੂੰਹ ਨੂੰ ਕਾਲਾ ਕਰਾ ਜੂਗੀ।
ਮੈਂ ਤਾਂ ਐਂ ਨਹੀਂ ਸੀ ਕਹਿੰਦੀ ਉਹਨੂੰ ਕਦੇ ਵੀ ਮੇਰੀ ਧੀ ਹੈ, ਮੈਂ ਤਾਂ ਪੁੱਤ ਸਮਝਦੀ ਸੀ। ਮਾਂ ਦੁੱਖ ਸੁੱਖ ਜੇ ਤੇਰੇ ਬਰਾਬਰ ਖੜੂੰਗੀ ਮੈਂ, ਤੂੰ ਮੈਨੂੰ ਐਂ ਨਾ ਕਿਹਾ ਕਰ ਮੇਰੀ ਕੁੜੀ ਹੈ, ਤੂੰ ਐਂ ਕਿਹਾ ਕਰ ਮੇਰਾ ਪੁੱਤ ਹੈ। ਮੈਨੂੰ ਇਹੋ ਜਿਹੀਆਂ ਗੱਲਾਂ ਕਹਿੰਦੀ ਹੁੰਦੀ ਸੀ। ਚੰਦਰੀਏ ਉਹ ਗੱਲਾਂ ਤੂੰ ਕਿਉਂ ਭੁਲਾਤੀਆਂ? ਬਸ ਐਂ ਕੁਲਝਦੀ ਰਹਿੰਦੀ ਹਾਂ ਵੀ ਉਹ ਗੱਲਾਂ ਗਈਆਂ ਕਿੱਧਰ ਤੇਰੀਆਂ।
ਪਾ ਚੁੱਪ ਕਰ ਜਾ ਭਗਵਾਨ ਨੇ, ਜਿੰਨੀਆਂ ਗੱਲਾਂ ਛੇੜੀ ਜਾਏਂਗੀ ਨਾ ਓਨੀ ਹੀ ਦਰਦ ਵਧੀ ਜਾਊ। ਬਸ ਤੂੰ ਪਾ ਦੇ ਮਿੱਟੀ, ਜੇ ਤੂੰ ਮਾੜਾ ਮੋਟਾ ਮਿੱਟੀ ਪਾ ਦੇ ਨਾ, ਮੇਰਾ ਵੀ ਦਿਮਾਗ ਠੀਕ ਹੋ ਜੇ।
ਤੁਸੀਂ ਤਾਂ ਕਹਿ ਤਾ ਵੀ ਮਿੱਟੀ ਪਾ ਦੇ, ਪਰ ਮੈਂ ਮਿੱਟੀ ਕਿਵੇਂ ਪਾਵਾਂ, ਮੇਰਾ ਮਨ ਨਹੀਂ ਮੰਨਦਾ। ਮੈਂ ਤਾਂ ਐਂ ਸੋਚਦੀ ਰਹਿੰਦੀ ਹਾਂ ਵੀ ਕਮਲੀ ਜੇ ਕਿਤੇ ਮੈਨੂੰ ਹੁਣ ਮਿਲ ਜੇ ਤਾਂ ਮੈਂ ਉਹਨੂੰ ਐਂ ਪੁੱਛਾਂ ਵੀ ਮਨਿੰਦਰ ਤੂੰ ਸਾਡੇ ਨਾਲ ਐਂ ਕਿਉਂ ਕੀਤਾ, ਤੇਰਾ ਐਡਾ ਮਨ ਕਰੜਾ ਕਿੱਥੋਂ ਲਿਆਈ ਵੀ ਮਾਂ ਪਿਓ ਨੂੰ ਤੂੰ ਐਂ ਛੱਡ ਗਈ, ਕੁਛ ਵੀ ਨਾ ਸੋਚਿਆ ਮਾਂ ਪਿਓ ਬਾਰੇ?
ਹਾਂ ਭਗਵਾਨ ਨੇ, ਉਹਨੇ ਤਾਂ ਕੁਝ ਵੀ ਨਹੀਂ ਸੋਚਿਆ, ਨਾ ਤੇਰੇ ਕੰਨੀ ਨਾ ਮੇਰੇ ਕੰਨੀ, ਤੇ ਨਾ ਸਮਾਜ ਨੂੰ ਦੇਖਿਆ ਵੀ ਮੇਰੇ ਮਾਪਿਆਂ ਨੂੰ ਕਿਵੇਂ ਜਿਉਣ ਦੇਊਗਾ ਇਹ।
ਉਹਨੂੰ ਕੀ ਲੋੜ ਸੀ ਸਮਾਜ ਬੰਨੀ ਦੇਖਣ ਦੀ, ਉਹਨੇ ਤਾਂ ਆਪਦਾ ਆਪ ਵੇਖਿਆ। ਜਿਹੜੀਆਂ ਧੀਆਂ ਇੰਨਾ ਕੁਛ ਸੋਚਦੀਆਂ ਨਾ, ਉਹ ਐਡਾ ਕਦਮ ਨਹੀਂ ਚੱਕਦੀਆਂ ਹੁੰਦੀਆਂ।
ਉਹ ਹੋਰ ਤਾਂ ਹੋਰ ਵੀ ਤੂੰ ਗਲਤੀ ਤਾਂ ਕਰਨ ਵਾਲੀ ਘਰ ਬੈਠੀ, ਕਿਤੇ ਤਾਂ ਨਿੱਜ ਜਾ, ਉਹ ਕਿਤੇ ਤਾਂ ਮਰ ਜਾ, ਸਾਨੂੰ ਮਿਲਤਾ ਜਾ ਕਿਸੇ ਨਾ ਕਿਸੇ ਪਾਸਿਓਂ, ਸਾਨੂੰ ਪਤਾ ਲੱਗ ਜੇ ਵੀ ਜਿਉਣੀ ਹੈ ਕਿ ਤੂੰ ਮਰ ਗਈ ਕਿਸੇ ਪਾਸੇ।
ਕਮਲੀਆਂ ਗੱਲਾਂ ਕਰਦੇ ਹੋ ਤੁਸੀਂ, ਆਪਾਂ ਨੂੰ ਕਿਹੜੇ ਮੂੰਹ ਨਾਲ ਮਿਲੂਗੀ ਉਹ?
ਇਸ ਘਰ ਵਿੱਚ ਹੁਣ ਮੈਨੂੰ ਇੰਨੀ ਕੁ ਜ਼ਿਆਦਾ ਘੁਟਨ ਹੁੰਦੀ ਹੈ ਨਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਂ ਘਰ ਵਿੱਚ ਨਹੀਂ, ਇੱਕ ਜੇਲ੍ਹ 'ਚ ਰਹਿ ਰਹੀ ਹੁੰਦੀ ਹਾਂ। ਨਾ ਕੋਈ ਮੇਰੇ ਨਾਲ ਗੱਲਬਾਤ ਕਰਦਾ, ਨਾ ਮੈਨੂੰ ਕੋਈ ਬੁਲਾਉਂਦਾ। ਮੰਮੀ ਡੈਡੀ ਤਾਂ ਜਮਾਂ ਹੀ ਬੁਲਾਉਣੋਂ ਹਟ ਗਏ ਮੈਨੂੰ, ਅਤੇ ਲਾਡੀ ਲਾਡੀ ਵੀ ਨਹੀਂ ਹੁਣ ਗੱਲ ਕਰਦਾ। ਮੈਂ ਕੀ ਕਰਾਂ? ਸਾਰਾ ਦਿਨ ਬਸ ਇਹੀ ਸੋਚਦੀ ਰਹਿੰਦੀ ਹਾਂ ਕਿ ਰੱਬ ਨੇ ਸ਼ਾਇਦ ਮੇਰੀ ਕਿਸਮਤ ਹੀ ਮਾੜੀ ਲਿਖੀ ਆ, ਪਰ ਇੰਨੀ ਮਾੜੀ ਲਿਖੀ ਆ, ਨਾ ਕਿਤੇ ਘੁੰਮਣ ਲੈ ਕੇ ਜਾਣਾ, ਨਾ ਕੋਈ ਗੱਲਬਾਤ ਕਰਨੀ। ਲਾਡੀ ਤਾਂ ਮੇਰੇ ਨਾਲ ਬਹਿ ਕੇ ਰੋਟੀ ਤੱਕ ਨਹੀਂ ਖਾਂਦਾ। ਹੁਣ ਮੈਂ ਕੀ ਕਰਾਂ? ਕੁਛ ਵੀ ਸਮਝ ਨਹੀਂ ਆ ਰਿਹਾ ਮੈਨੂੰ। ਸਿਰਫ ਇੱਕ ਜਵਾਕ ਕਰਕੇ ਮੇਰੀ ਕੋਈ ਅਹਿਮੀਅਤ ਨਹੀਂ ਹੈਗੀ। ਮੈਂ ਇੰਨਾ ਖਿਆਲ ਰੱਖਦੀ ਹਾਂ ਸਾਰਿਆਂ ਦਾ, ਮੰਮੀ ਡੈਡੀ ਦਾ, ਲਾਡੀ ਦਾ, ਇੰਨਾ ਪਿਆਰ ਕਰਦੀ ਹਾਂ, ਪਰ ਇਹਨਾਂ ਨੇ ਸਿਰਫ ਇੱਕ ਜਵਾਕ ਖਾਤਰ ਮੈਨੂੰ ਬੁਲਾਉਣਾ ਹੀ ਛੱਡਤਾ। ਇਸ ਘਰੋਂ ਮੈਂ ਕਦੇ ਬਾਹਰ ਵੀ ਨਹੀਂ ਗਈ ਜਦੋਂ ਦੀ ਮੈਂ ਆਈ ਹਾਂ। ਕੀ ਕੁਛ ਸੋਚਿਆ ਸੀ, ਕਿੰਨੇ ਸੁਪਨੇ ਸਜਾਏ ਸੀ ਮੈਂ। ਮੰਮੀ ਡੈਡੀ ਨੇ ਮੈਨੂੰ ਕਿੰਨਾ ਕਿਹਾ ਸੀ।
ਕੀ ਗੱਲ ਹੋ ਗਈ ਪੁੱਤ? ਰੋਈ ਕਾਹਤੋਂ ਜਾਨੀ ਐ?
ਮੰਮੀ, ਤੁਹਾਨੂੰ ਪਤਾ ਹੀ ਆ, ਹੁਣ ਮੈਂ ਕੀ ਕਰਾਂ, ਮੇਰੀ ਤਾਂ ਸਾਰੀ ਜ਼ਿੰਦਗੀ ਖਰਾਬ ਹੋ ਗਈ।
ਪੁੱਤ, ਐਵੇਂ ਨਹੀਂ ਮਨ ਹੌਲਾ ਕਰਿਆ ਕਰਦੇ, ਇਹ ਤਾਂ ਕਿਸਮਤਾਂ ਦੇ ਸੌਦੇ ਨੇ, ਤੇਰੇ ਕਰਮਾਂ 'ਚ ਇਹੀ ਕੁਛ ਲਿਖਿਆ ਤੀ ਪੁੱਤ।
ਮੰਮੀ, ਇਹਦੇ ਵਿੱਚ ਮੇਰੀ ਕੀ ਗਲਤੀ ਆ ਜੇ ਮੇਰੇ ਜਵਾਕ ਨਹੀਂ ਹੁੰਦਾ ਤਾਂ?
ਗਲਤੀ ਤਾਂ ਪੁੱਤ ਕਿਸੇ ਦੀ ਨਹੀਂ, ਮਾੜੇ ਨਸੀਬਾਂ ਦੀ ਗਲਤੀ ਐ। ਹੁਣ ਕਿਹਨੂੰ ਦੋਸ਼ ਦੇਈਏ ਇੱਕ ਰੱਬ ਤੋਂ ਬਿਨਾਂ? ਆਈ ਨੀ ਪੁੱਤ ਗੱਲ ਦਿਲ ਤੇ ਲਾਇਆ ਕਰਦੇ।
ਮੰਮੀ, ਪਰ ਮੈਂ ਹੁਣ ਕੀ ਕਰੂੰਗੀ? ਮੈਂ ਕਿਹਨੂੰ ਮੂੰਹ ਦਿਖਾਉਂਗੀ? ਮੈਂ ਤਾਂ ਮੂੰਹ ਦਿਖਾਉਣ ਜੋਗੀ ਵੀ ਨਹੀਂ ਰਹੀ।
ਲੈ ਹੈ ਪਗਲੀ, ਮੂੰਹ ਦਿਖਾਉਣ ਜੋਗੀ ਕਿਉਂ ਨਹੀਂ ਰਹੀ? ਤੈਂ ਕਿਹੜਾ ਕੋਈ ਮਾੜਾ ਕੰਮ ਕਰਿਆ? ਇਹ ਤਾਂ ਰੱਬ ਦੇ ਲਿਖੇ ਲੇਖ ਨੇ ਧੀਏ। ਮਾਲਕ ਜੀ ਇੱਕ ਦਰਵਾਜ਼ਾ ਬੰਦ ਕਰਦਾ ਨਾ, ਚਾਰ ਦਰਵਾਜ਼ੇ ਹੋਰ ਵੀ ਖੋਲਦਾ। ਫਿਕਰ ਨਾ ਕਰ, ਕੋਈ ਨਾ ਕੋਈ ਰਸਤਾ ਜ਼ਰੂਰ ਨਿਕਲੂਗਾ। ਐਵੇਂ ਨਹੀਂ ਮਨ ਹੌਲਾ ਕਰਿਆ ਕਰਦੇ ਹੈ ਬੋਲੀ।
ਕੀ ਗੱਲ ਹੈ ਹੁਣ ਕਿ ਰੋਣਾ ਧੋਣਾ ਕੀਤਾ ਪੁੱਤ ਤੂੰ? ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਨਾ ਤੇਰਾ ਰੋਣਾ ਧੋਣਾ ਬੰਦ ਬਿਲਕੁਲ, ਠੀਕ ਹੈ?
ਕਿਵੇਂ ਜੀ?
ਕਿਵੇਂ ਕੀ, ਮੈਂ ਇਹਦਾ ਰਿਸ਼ਤਾ ਤੈਅ ਕਰਤਾ।
ਪਾਪਾ।
ਹਾਂ।
ਰਿਸ਼ਤਾ? ਪਰ ਤੁਹਾਨੂੰ ਪਤਾ ਨਾ ਵੀ ਕੀ ਪ੍ਰੋਬਲਮ ਆ ਮੈਨੂੰ।
ਪੁੱਤ, ਉਹ ਨਾ ਆਪਦੀ ਜ਼ਬਾਨ ਇੱਥੇ ਹੀ ਬੰਦ ਰੱਖ, ਕਿਸੇ ਨੂੰ ਕੋਈ ਗੱਲ ਨਹੀਂ ਕਰਨੀ। ਤੇ ਨਾਲੇ ਜਿੱਥੇ ਮੈਂ ਰਿਸ਼ਤਾ ਕੀਤਾ ਹੈ, ਉਹ ਕੋਈ ਬਗਾਨਾ ਨਹੀਂ, ਉਹ ਮੇਰਾ ਖਾਸ ਜਿਗਰੀ ਦੋਸਤ ਹੈ ਜਿਹਦੇ ਮੁੰਡੇ ਨੂੰ ਮੈਂ ਰਿਸ਼ਤਾ ਕਰਿਆ।
ਜਿਗਰੀ ਦੋਸਤ?
ਹਾਂ, ਕਿੱਕਰ ਸਿੰਘ।
ਕਿਹੜਾ? ਅੱਛਾ, ਫੇਰ ਵੀ ਜੀ ਇੱਕ ਵਾਰੀ ਪਹਿਲਾਂ ਰਿਸ਼ਤਾ ਤੈਅ ਕਰਨ ਤੋਂ ਸੋਚ ਲੈਂਦੇ।
ਨਾ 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 ਪ੍ਰੀਤ, ਕਿਤੇ ਜ਼ਬਾਨ ਚੋਂ ਗੱਲ ਵੀ ਨਾ ਕੱਢਦੀ। ਦੇਖ, ਆਪਣੀ ਧੀ ਉੱਥੇ ਸੌਖੀ ਰਹੂਗੀ, ਵਧੀਆ ਜ਼ਮੀਨ ਜਾਇਦਾਦ ਅਗਲੇ ਕੋਲੇ, ਠੀਕ ਹੈ? ਤੇ ਨਾਲੇ ਮੇਰਾ ਜਿਗਰੀ ਦੋਸਤ ਹੈ, ਉੱਥੇ ਤਾਂ ਇਹਨੂੰ ਕੋਈ ਦੁੱਖ ਮਿਲ ਹੀ ਨਹੀਂ ਸਕਦਾ।
ਪਹਿਲਾਂ ਕਿਹੜਾ ਇਹਦੇ ਵਾਸਤੇ ਆਪਾਂ ਨੇ ਜ਼ਮੀਨ ਜਾਇਦਾਦ ਭਾਲੀ ਨਹੀਂ ਤੀ ਜੀ, ਹੁਣ ਕਰੀਏ ਕੀ? ਚਲੋ ਕਿਸਮਤ ਖੋਟੀ ਨਿਕਲੇ। ਮੈਂ ਤਾਂ ਤੁਹਾਨੂੰ ਇੱਕ ਵਾਰੀ ਹੋਰ ਕਹਿਣੀ ਆ ਵੀ ਚੰਗੀ ਤਰ੍ਹਾਂ ਸੋਚ ਲਓ, ਕਿਤੇ ਇਹ ਨਾ ਹੋਵੇ ਦੁਬਾਰੇ ਫੇਰ ਆਪਣੇ ਪੱਲੇ ਰੋਣਾ ਪੈ ਜੇ।
ਉਹ ਤੂੰ ਕਿਹੀਆਂ ਜਿਹੀਆਂ ਗੱਲਾਂ ਕਰਦੀ ਐ, ਆਪਣੇ ਰੋਣਾ ਧੋਣਾ ਪੱਲੇ ਕਿਉਂ ਪੈ ਜਾਊਗਾ? ਮੇਰੀ ਗੱਲ ਸੁਣ, ਮੈਨੂੰ ਪਤਾ ਹੈ, ਹੈ ਤਾਂ ਮੇਰਾ ਯਾਰ ਦੋਸਤ, ਪਰ ਮੈਂ ਨਾ ਉਹਨੂੰ ਲਾਲਚ ਦਿੱਤਾ ਹੈ। ਤੇ ਜਦੋਂ ਆਪਾਂ ਕਿਸੇ ਨੂੰ ਲਾਲਚ ਦੇ ਦਈਏ, ਫਿਰ ਬੰਦਾ ਕੋਈ ਵੀ ਪਿੱਛੇ ਨਹੀਂ ਹਟਦਾ ਹੁੰਦਾ।
ਲਾਲਚ ਕਾਹਦਾ ਜੀ?
ਮੰਮੀ, ਜੇ ਉਹਨਾਂ ਨੂੰ ਬਾਅਦ 'ਚ ਇਹ ਗੱਲ ਪਤਾ ਲੱਗ ਗਈ, ਫੇਰ ਆਪਾਂ ਕੀ ਕਰਾਂਗੇ?
ਓਏ ਪੁੱਤ, ਤੂੰ ਇਹ ਗੱਲ ਮੇਰੇ ਤੇ ਛੱਡ ਦੇ।
ਨਾ ਪੁੱਤ,
ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਤੇਰੇ ਨਾਲ ਉੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋ ਸਕਦੀ ਵੀ ਤੂੰ ਉੱਥੇ ਤੈਨੂੰ ਕੋਈ ਤੰਗੀ ਆਊਗੀ ਕਿਸੇ ਵੀ ਕਿਸਮ ਦੀ, ਮੈਨੂੰ ਭਰੋਸਾ ਹੈ ਮੇਰੇ ਯਾਰ ਤੇ।
ਫੇਰ ਵੀ ਜੀ ਕੋਈ ਪਤਾ ਨਹੀਂ ਹੁੰਦਾ ਬੰਦਾ ਕਦੋਂ ਬਦਲ ਜੇ। ਹੁਣ ਇੱਧਰ ਕਿਹੜਾ ਆਪਾਂ ਨੂੰ ਪਤਾ ਤੀ ਵੀ ਆਪਣੀ ਧੀ ਦੇ ਕਰਮਾਂ 'ਚ ਇਹ ਕੁਛ ਲਿਖਿਆ।
ਉਹ ਪ੍ਰੀਤ, ਇਹ ਕਿਹੜਾ ਜ਼ਰੂਰੀ ਹੁੰਦਾ ਵੀ ਉੱਥੇ ਜੇ ਪਰਮਾਤਮਾ ਨੇ ਇਹਦੀ ਨਹੀਂ ਸੁਣੀ ਤਾਂ ਇੱਥੇ ਜਾ ਕੇ ਵੀ ਨਹੀਂ ਸੁਣੂਗਾ? ਹੋ ਸਕਦਾ ਉਸ ਘਰੇ ਜਾ ਕੇ ਇਹਦੀ ਕਿਸਮਤ ਹੀ ਬਦਲ ਜੇ। ਤੇ ਨਾਲੇ ਆ ਜਿਹੜੀ ਆਪਣੇ ਕੋਲੇ ਇੰਨੀਆਂ ਫੈਕਟਰੀਆਂ, ਜ਼ਮੀਨਾਂ, ਜਾਇਦਾਦਾਂ, ਇਹ ਕਾਹਦੇ ਵਾਸਤੇ ਨੇ? ਇਹ ਕਾਹਦੇ ਵਾਸਤੇ ਨੇ ਜੇ ਆਪਣੀ ਧੀ ਦੇ ਕੰਮ ਨਾ ਆਈਆਂ? ਮੈਂ ਉਹਨੂੰ ਕਹਿ ਤਾ ਵੀ ਜੋ ਕੁਝ ਵੀ ਹੈ ਨਾ, ਸਾਰਾ ਤੇਰੇ ਪੁੱਤ ਦਾ ਹੀ ਹੋਊਗਾ। ਮੇਰੇ ਕੱਲੀ ਕੱਲੀ ਤਾਂ ਧੀ ਹੈ, ਮੈਂ ਹੋਰ ਦੇਣਾ ਕਿਹਨੂੰ ਹੈ?
ਚਲੋ ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ।
ਬਸ ਹੁਣ ਨਾ ਪੁੱਤ, ਤੇਰੇ ਮੂੰਹ ਤੇ ਰੋਣਾ ਧੋਣਾ ਨਹੀਂ ਚਾਹੀਦਾ, ਹਾਸੀ ਚਾਹੀਦੀ ਹੈ, ਠੀਕ ਹੈ?
ਹਾਂ ਪੁੱਤ।
ਠੀਕ ਆ ਬਾਪੂ।
ਹਾਂ, ਬਸ ਹਾਸੀ ਚਾਹੀਦੀ ਹੈ ਤੇਰੇ ਮੂੰਹ ਤੇ ਪੁੱਤ। ਹਾਂ, ਬਸ ਰੋਣਾ ਨਹੀਂ, ਠੀਕ ਹੈ? ਅੱਜ ਤੋਂ ਬਾਅਦ ਤੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ, ਠੀਕ ਹੈ?
ਠੀਕ ਆ ਬਾਪੂ।
ਠੀਕ ਹੈ ਮੇਰੇ ਬੱਚੇ, ਬਸ ਐ ਨਹੀਂ ਸੋਚਣਾ ਕਦੇ ਵੀ ਹੁਣ, ਚੰਗਾ?
ਠੀਕ ਆ ਬਾਪੂ। ਠੀਕ।
ਤੇਰਾ ਬਾਪ ਜਿੰਨਾ ਚਿਰ ਰਹੇਗਾ ਪੁੱਤ, ਪਰਵਾਹ ਕਿਉਂ ਕਰਦਾ ਹੈ? ਕਿਉਂ ਪ੍ਰੀਤ ਕੋਰੇ?
ਹਾਂਜੀ, ਉਹ ਤਾਂ ਹੈਗਾ।
ਹਾਂ, ਬਸ ਪਰਵਾਹ ਨਹੀਂ ਕਰਨੀ।
ਪੁੱਤ, ਫਿਕਰ ਨਾ ਕਰ।
ਚੱਲ ਠੀਕ ਹੈ, ਮੈਂ ਕੰਮ ਜਾ ਕੇ ਆਉਣਾ।
ਹਾਂਜੀ, ਠੀਕ ਹੈ। ਜੇ ਕਿਤੇ ਵਿਆਹ ਮਾਤਾ ਦੀ ਥਾਂ ਨਾ ਧੀ ਦੇ ਲੇਖ ਮਾਂ ਨੇ ਲਿਖਣੇ ਹੁੰਦੇ ਤਾਂ ਕਦੇ ਦੁੱਖ ਨਾ ਲਿਖਦੀ, ਪਰ ਕਰੀਏ ਕੀ, ਮਜਬੂਰ ਹਾਂ ਆਪਾਂ ਵੀ। ਚੱਲ ਫਿਕਰ ਨਾ ਕਰ, ਜਦੋਂ ਤੇਰਾ ਡੈਡੀ ਤੇਰੇ ਨਾਲ ਹੈ, ਨਾਲੇ ਸਾਡੇ ਤੂੰ ਕੱਲੀ ਕੱਲੀ ਧੀ ਹੈ, ਹੋਰ ਦੱਸ ਸਾਨੂੰ ਕੀ ਚਾਹੀਦਾ ਆ? ਸਾਰਾ ਕੁਛ ਪੁੱਤ ਤੇਰੀ ਹੈ ਬਸ।
ਜੋ ਕੁਛ ਮੇਰੇ ਨਾਲ ਪਹਿਲਾਂ ਹੁੰਦਾ ਸੀ, ਉਹੀ ਕੁਛ ਮੇਰੇ ਨਾਲ ਹੁਣ ਹੋ ਰਿਹਾ। ਨਾਲੇ ਮੰਮੀ ਡੈਡੀ ਨੇ ਤਾਂ ਮੈਨੂੰ ਕਿੰਨੇ ਸੁਪਨੇ ਦਿਖਾਏ ਸੀ। ਨਹੀਂ, ਇਹ ਨਹੀਂ ਹੋ ਸਕਦਾ। ਹੁਣ ਮੈਂ ਇਸ ਘਰ ਵਿੱਚ ਘੁੱਟ-ਘੁੱਟ ਕੇ ਨਹੀਂ ਰਹਿ ਸਕਦੀ, ਨਾਲੇ ਮੈਥੋਂ ਨਹੀਂ ਰਿਹਾ ਜਾਂਦਾ। ਮੈਨੂੰ ਗੱਲ ਕਰਨੀ ਪੈਣੀ ਆ।
ਬਾਪੂ, ਦੇਖ ਆ ਤੇਰੇ ਲਈ ਪੱਗ ਮੈਂ ਸਿਰ ਤੇ ਧਰੀ ਆ, ਲੱਗਦੀ ਨਾ ਜਮਾਂ ਤੇਰੇ ਵਰਗੀ ਮੈਂ।
ਹਾਂ ਪੁੱਤ। ਸਹੀ ਗੱਲ ਹੈ ਪੁੱਤ ਓਏ, ਜਮੀ ਜੇ ਤੂੰ ਮੁੰਡਾ ਹੁੰਦੀ ਨਾ ਪੁੱਤ, ਫਿਰ ਗੱਲਾਂ ਕੁਛ ਹੋਰ ਹੀ ਹੋਣੀਆਂ ਸੀ।
ਮੈਂ ਮੁੰਡਾ ਨਹੀਂ ਹੈਗੀ ਡੈਡੀ ਤੁਹਾਡਾ?
ਉਹ ਐ ਤਾਂ ਤੂੰ ਮੇਰਾ ਮੁੰਡਾ ਹੀ ਆ ਪੁੱਤ, ਪਰ ਫਿਰ ਵੀ ਧੀ ਤਾਂ ਧੀ ਹੁੰਦੀ ਹੈ ਨਾ।
ਡੈਡੀ ਤੂੰ ਐਂ ਕਰ, ਹੁਣ ਤੂੰ ਮੈਨੂੰ ਟਰੈਕਟਰ ਚਲਾਉਣਾ ਸਿਖਾ ਹਨਾ, ਮੈਂ ਤੇਰੇ ਨਾਲ ਖੇਤ ਜਾਇਆ ਕਰੂ, ਫਿਰ ਐਂ ਪੱਗ ਬੰਨ ਕੇ ਨਾ ਸਿਰ ਤੇ, ਫਿਰ ਤੇਰੇ ਨਾਲ ਖੇਤ ਜਾਇਆ ਕਰੂੰਗੀ ਮੈਂ।
ਹੂੰ <laughs> ਪੁੱਤ, ਬਾਪੂ ਦੀਆਂ ਰੀਸਾਂ ਕਰੀ ਤਾਂ ਜਾਨਾ, ਫਿਰ ਰੀਸਾਂ ਤੇ ਚੱਲ ਪਏਗਾ।
ਹਾਂ ਹਾਂ, ਲੈ ਜਿਵੇਂ ਮੇਰਾ ਬਾਪੂ ਕਹੂਗਾ ਮੈਂ ਉਵੇਂ ਕਰੂੰਗੀ ਡੈਡੀ।
ਹਾਂ ਅੱਛਾ ਪੁੱਤ, ਸੱਚੀ ਹੀ ਤਾਂ ਹੀ ਤਾਂ ਮੈਨੂੰ ਐ ਲੱਗਦਾ ਤੂੰ ਮੇਰਾ ਮੁੰਡਾ ਹੀ ਆ ਪੁੱਤ, ਸੱਚੀ ਮੈਂ ਉਹੀ ਕਹਿ ਬੈਨਾ ਵੀ ਮੇਰੀ ਕੁੜੀ ਆ।
ਹਾਂ ਡੈਡੀ, ਮੈਂ ਮੁੰਡਾ ਹੀ ਆ ਤੁਹਾਡਾ, ਮੈਂ ਤੁਹਾਨੂੰ ਆਪ ਕਹਿਣੀ ਹੁੰਦੀ ਆ ਮੈਨੂੰ ਖੇਤ ਲੈ ਕੇ ਜਾਇਆ ਕਰੋ, ਨਾਲ ਤੁਹਾਡੇ ਨਾਲ ਟਰੈਕਟਰ ਚਲਾਇਆ ਕਰੂੰਗੀ, ਨੀਰਾ ਪੱਠਾ ਲੈ ਕੇ ਆਇਆ ਕਰੂੰ ਵੱਢ ਕੇ ਤੁਹਾਡੇ ਨਾਲ, ਸਾਰੇ ਕੰਮ ਮੈਨੂੰ ਸਿਖਾਓ।
ਹਾਂ ਠੀਕ ਹੈ।
ਤੁਸੀਂ ਤਾਂ ਮੈਨੂੰ ਜਮਾਂ ਹੀ ਸੋਹਲ ਬਣਾ ਰੱਖਿਆ ਨਾ ਪੁੱਤ ਤੂੰ ਨਹੀਂ ਕਰ ਸਕਦੀ, ਸਾਰਾ ਕੁਝ ਕਰ ਸਕਦੀ ਆ ਮੈਂ।
ਉਹ ਅੱਛਾ, ਚੰਗਾ ਪੁੱਤ।
ਹਾਂ ਤੂੰ ਆ ਦੇਖ ਇੱਧਰ ਵੀ ਐ ਜੱਚਦੀ ਨਾ ਪੂਰੀ, ਲੱਗ ਐ ਲੱਗਦਾ ਨਾ ਵੀ ਹਾਂ ਇਹ ਦੂਜਾ ਬਿੱਕਰ ਸਿਆ ਆ ਗਿਆ।
ਹਾਂ, ਬੜਾ ਸੋਹਣਾ ਲੱਗਦਾ ਪੁੱਤ। ਹਾਂ ਠੀਕ ਹੈ, ਤੇ ਜਦੋਂ ਪੁੱਤ ਮੈਂ ਤੇਰਾ ਵਿਆਹ ਕਰੂੰਗਾ ਉਦੋਂ ਦੇਖੀ ਤੇਰੀ ਕਿੰਨੀ ਸੋਹਣੀ ਪੱਗ ਲੱਗੂਗੀ, ਹੈ ਨਾ?
ਹਾਂ ਹੈ ਬਾਪੂ, ਮੈਂ ਪੱਗ ਬੰਨੂਗਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਠੀਕ ਹੈ, ਮੈਨੂੰ ਬਾਹਲਾ ਸ਼ੌਂਕ ਆ ਡੈਡੀ। ਡੈਡੀ ਮੈਂ ਨਾ ਇਸ ਵਾਰ ਇੱਕ ਪਜਾਮਾ ਕੁੜਤਾ ਸਵਾਉਂਗਾ।
ਅੱਛਾ ਚੱਲ ਚੰਗਾ, ਪਰ ਫਿਰ ਐਂ ਕਰ, ਪਹਿਲਾਂ ਤੂੰ ਕੁੜਤਾ ਪਜਾਮਾ ਸਵਾ ਲੈ, ਫਿਰ ਪੱਗ ਬੰਨ ਕੇ ਫਿਰ ਮੇਰੇ ਟਰੈਕਟਰ ਤੇ ਫੇਰ ਚੱਲੀ ਤੂੰ ਮੇਰੇ ਨਾਲ, ਫਿਰ ਤੈਨੂੰ ਸਾਰਾ ਬਾਹਰ ਚ ਗੇੜੇ ਖਵਾਉਂਗਾ ਵੀ ਚੱਲ ਬਾਹ ਦੇ ਪੁੱਤ ਓਏ।
ਹਾਂ ਫਿਰ ਹਾਂ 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 ਪੱਕਾ?
ਹਾਂ ਹਾਂ
ਮੈਂ ਬੇਬੇ ਨੂੰ ਹੁਣੇ ਕਹਿਣੀ ਆ ਵੀ ਅਸੀਂ ਜਾਂਦੇ ਆ, ਅਸੀਂ ਮੰਡੀ ਜਾ ਕੇ ਆਉਣੇ ਆ, ਪਜਾਮਾ ਕੁੜਤਾ ਚਿੱਟਾ ਲੈ ਕੇ ਆਉਂਗੀ ਸਵਾ ਕੇ, ਫਿਰ ਪੱਗ ਬੰਨ ਕੇ ਫਿਰ ਤੁਹਾਡੇ ਨਾਲ ਖੇਤ ਜਾਊਂਗੀ ਮੈਂ।
ਠੀਕ ਹੈ, ਠੀਕ ਹੈ ਪੁੱਤ। ਚੰਗਾ ਪੁੱਤ, ਠੀਕ ਹੈ, ਚੱਲ ਠੀਕ ਹੈ, ਚੰਗਾ।
ਹੈਂ ਨਾਲੇ ਤੁਹਾਡਾ ਭਾਰ ਹਲਕਾ ਹੋ ਜਾਊਗਾ ਡੈਡੀ, ਸਾਰਾ ਦਿਨ ਇਕੱਲੇ ਲੱਗੇ ਰਹਿੰਦੇ ਹੋ ਕੰਮ ਕਰਦੇ।
ਹਾਂ ਸਹੀ ਗੱਲ ਹੈ, ਫਿਰ ਆਪਾਂ ਦੋ ਜਣੇ ਹੋ ਜਾਂਗੇ, ਕਦੇ ਮੈਂ ਬਹਾਉਣ ਲੱਗ ਗਿਆ, ਕਦੇ ਤੂੰ ਲੱਗ ਗਿਆ।
ਹਾਂ ਆ ਚਾਚੇ ਦੇ ਮੁੰਡੇ ਤੁਹਾਨੂੰ ਐਂ ਕਰਦੇ ਨਾ, ਮੈਂ ਇਕੱਲੇ ਹੀ ਰਹਿ ਗਿਆ, ਇਹ ਤਾਂ ਧੀ ਧੀ ਆ, ਆਪਾਂ ਸਾਰਿਆਂ ਦੇ ਮੂੰਹ ਬੰਦ ਕਰ ਦੇਣੇ ਡੈਡੀ।
ਅੱਛਾ ਪੁੱਤ,
ਐਂ ਕਹਿ ਦੇਣੇ ਵਾਹ ਇਹਨਾਂ ਕੁੜੀ ਨੇ ਤਾਂ ਕਮਾਲ ਕਰਤੀ ਹੈ।
ਵਾਹ ਵਾਹ ਪੁੱਤਰਾ, ਸ਼ਾਬਾਸ਼, ਬਹੁਤ ਸਿਆਣਾ ਤੂੰ ਮੇਰਾ ਪੁੱਤ। ਚੰਗਾ, ਚੱਲ ਐਂ ਕਰ, ਮੈਂ ਤਾਂ ਲੱਸੀ ਦਾ ਗਲਾਸ ਭਰ ਲਿਆ ਤੇ ਮੈਂ ਜਾਣਾ ਖੇਤ, ਠੀਕ ਹੈ?
ਠੀਕ ਹੈ ਡੈਡੀ, ਹੁਣੇ ਲੈ ਕੇ ਆਉਣੀ ਮੈਂ।
ਹਾਂ ਠੀਕ, ਹਾਂ ਠੀਕ ਹੈ। ਵਾਹ ਓ ਰੱਬਾ, ਮੈਨੂੰ ਧੀ ਦਿੱਤੀ ਹੈ ਨਾ, ਸੱਚ ਗਈ ਮੁੰਡਿਆਂ ਵਰਗੀ ਹੈ। ਕਿੰਨੀ ਸੋਚ ਹੈ ਮੇਰੀ ਧੀ ਨੂੰ ਵੀ ਮੈਂ ਮੇਰੇ ਬਾਪੂ ਦੇ ਨਾਲ ਕੰਮ ਕਰਾਵਾਂ, ਨਾਲੇ ਜੇ ਮੇਰਾ ਬਾਪੂ ਟਰੈਕਟਰ ਚਲਾਉਂਦਾ ਮੈਂ ਵੀ ਚਲਾਵਾਂ। ਲੈ ਪੱਗ ਬੰਨ੍ਹ ਕੇ ਭੱਜੀ ਫਿਰਦੀ ਆ ਵੀ ਮੈਂ ਮੁੰਡਾ ਬਣ ਗਿਆ।
ਮਾਂ, ਪਾਣੀ ਦਾ ਗਲਾਸ ਲਿਆ ਕੇ ਦੇ।
ਆ ਉਰੇ ਆ, ਪਾਣੀ ਤਾਂ ਮੈਂ ਲਿਆ ਦੂੰ। ਤੂੰ ਉਹ ਗੱਲ ਕਰ ਲਈ ਸੀ ਸੁੱਖ ਨਾਲ
ਕਿਹੜੀ?
ਜਿਹੜੀ ਤੈਨੂੰ ਕਹੀ ਸੀ ਵਿਆਹ ਲਈ?
ਕਰੀ ਨਹੀਂ ਮਾਂ ਹਜੇ ਤਾਂ, ਕੋਈ ਨਹੀਂ ਕਰ ਲੂੰਗਾ, ਹੁਣ ਕਰ ਲੈਣਾ, ਕੋਈ ਨਹੀਂ।
ਆਹੋ, ਕਰ ਲੈ ਗੱਲ। ਚੰਗਾ।
ਮੈਨੂੰ ਮੈਨੂੰ ਪਤਾ ਉਹਨੇ ਮੰਨਣਾ ਤਾਂ ਹੈ ਨਹੀਂਗਾ, ਪਰ ਤੇਰੇ ਕਹਿਣ ਤੇ ਗੱਲ ਕਰ ਲੈਣਾ।
ਤੂੰ ਪਹਿਲਾਂ ਹੀ ਕਿਉਂ ਨੰਨਾ ਪਾਉਣਾ ਹੁੰਦਾ ਪੁੱਤ?
ਨੰਨੇ ਵਾਲੀ ਕਿਹੜੀ ਗੱਲ ਆ? ਤੂੰ ਆਪ ਦੱਸ, ਕੌਣ ਜਰੂਗੀ ਇੱਥੇ ਆਪਦੀ ਸੌਕਣ? ਜਰ ਲੂਗੀ ਉਹ?
ਕੋਈ ਨਾ, ਸਾਰਾ ਕੁਝ ਹੋ ਜਾਂਦਾ ਹੁੰਦਾ, ਤੂੰ ਹਿਸਾਬ ਨਾਲ ਗੱਲ ਕਹੀਂ, ਪਹਿਲਾਂ ਹੀ ਨਾ ਤੜਕਿਆ ਦੀ।
ਚੱਲ ਦੇਖਦਾ ਮੈਂ, ਕੋਈ ਨਹੀਂ।
ਹਾਂ,
ਹੌਸਲਾ ਤਾਂ ਮੈਨੂੰ ਵੀ ਹੈਗਾ ਵੀ ਕੀ ਪਤਾ ਮੰਨ ਜੇ, ਗੱਲ ਬਣਾ ਕੇ ਲੈ ਕੇ ਆਇਆ, ਕਰਦਾ ਮੈਂ ਗੱਲ ਉਹਦੇ ਨਾਲ।
ਮੰਨ ਜੂਗੀ, ਤੂੰ ਉਹੋ ਜਿਹੇ ਹਿਸਾਬ ਨਾਲ ਹੀ ਕਹੀਂ, ਠੀਕ ਹੈ?
ਉਦੋਂ ਮੈਂ ਉਹਨੂੰ ਕਿਹਾ ਸੀ ਘੁੰਮਣ ਨੂੰ, ਮੈਂ ਕਿਹਾ ਚੱਲ ਆਪਾਂ ਘੁੰਮੇ ਆਉਣੇ ਆ ਕਿਤੇ ਚੱਲਦੇ ਆਂ।
ਹਾਂ।
ਉਸ ਗੱਲ ਨੂੰ ਵੀ ਨਹੀਂ ਮੰਨੀ, ਕਹਿੰਦੀ ਮੇਰਾ ਚਿੱਤ ਹੀ ਨਹੀਂ ਠੀਕ। ਬਸ ਉਸੇ ਗੱਲ ਨੂੰ ਲੈ ਕੇ ਬੈਠੀ ਰਹਿੰਦੀ ਹੈ ਵੀ ਡਾਕਟਰਾਂ ਨੇ ਜਿਹੜੀਆਂ ਗੱਲਾਂ ਕਹੀਆਂ ਸੀਗੀਆਂ ਉਹਨੂੰ।
ਉਹਨੂੰ ਫਿਰ ਤੂੰ ਭੁਲਾ ਪੁੱਤ, ਉਹਨੂੰ ਕਹਿ ਛੱਡ ਪਰੇ, ਡਾਕਟਰ ਦਾ ਕੀ ਹੈ, ਡਾਕਟਰ ਨੇ ਕਹਿਤਾ, ਡਾਕਟਰ ਕਿਹੜਾ ਰੱਬ ਹੈਗਾ।
ਚੱਲ ਕੋਈ ਨਹੀਂ, ਮੈਂ ਕਰਦਾ, ਤੂੰ ਪਾਣੀ ਦੀ ਘੁੱਟ ਲਿਆ ਕੇ ਦੇ।
ਆਹੋ, ਤੂੰ ਆਪ ਵੜਿਆ ਕੇ ਪੁੱਛ।
ਆਉਣਾ ਗਾ ਬਸ।
ਹੈਂ ਪ੍ਰੀਤ, ਵੇਖ ਕਿੰਨੀ ਸੋਹਣੀ ਕੋਠੀ ਸੀ, ਹੈਂ?
ਹਾਂਜੀ ਮੰਮੀ। ਹਾਂ,
ਵੇਖ ਕੇ ਭੁੱਖ ਲੈਂਦੀ ਸੀ ਤੇ ਆਹ ਦੇਖੀ ਕਿਹੋ ਜਿਹਾ ਘਰ ਲੈ ਲਿਆ।
ਇਹ ਤਾਂ ਜਮੇ ਨਹੀਂ ਸੋਹਣਾ ਹੈਗਾ। ਦੇਖੀ ਮੰਮੀ, ਘਰ ਕੱਚਾ ਜਿਹਾ ਘਰ, ਇੱਥੇ ਕੀ ਰਹਿ ਲੂਗੀ ਆਂਟੀ?
ਚਲ ਚੁੱਪ ਕਰ ਜਾ, ਤੂੰ ਨਾ ਕੁਛ ਕਹਿ ਦੀ, ਤੈਨੂੰ ਮੈਂ ਸਮਝਾ ਕੇ ਲਈ ਆ ਨਾ ਪੁੱਤ, ਤੂੰ ਨਹੀਂ ਕਹਿਣਾ ਕੁਛ ਵੀ, ਚੰਗਾ?
ਤੁਸੀਂ ਤਾਂ ਸਮਝਾ ਕੇ ਲਿਆਏ ਹੋ, ਕੋਠੀ ਸਾਰੀ ਪੱਕੀ ਸੀ।
ਆ ਗਈ ਭੈਣ।
ਲੈ ਆ ਗਈਆਂ, ਸਤਿ ਸ੍ਰੀ ਅਕਾਲ। ਬਾਹਲਾ ਹੀ ਟਾਈਮ ਲਾਤਾ ਤੁਸੀਂ, ਮੈਂ ਕਦੋਂ ਦੀ ਡਿੱਕੀ ਜਾਨੀ ਆ ਤੁਹਾਨੂੰ।
ਓਹੋ, ਤੁਸੀਂ ਤਾਂ ਸਾਨੂੰ ਨਾ ਸਵੇਰੇ ਜੇ ਫੋਨ ਕੀਤਾ, ਮੈਂ ਪਹਿਲਾਂ ਉੱਧਰ ਆ ਕੇ ਗਈ, ਦੋ ਗੇੜੇ ਮਾਰ ਗਈ ਉੱਧਰ।
ਲੈ ਮੈਂ ਗਵਾਂਢੀਆਂ ਨੂੰ ਦੱਸ ਕੇ ਤਾਂ ਆਈ ਸੀ ਵੀ ਜੇ ਕੰਮ ਵਾਲੀ ਆਈ ਤਾਂ ਬਾਹਰਲੇ ਘਰੇ ਭੇਜ ਦਿਓ ਸਾਡੇ।
ਫਿਰ ਮੈਨੂੰ ਵੀ ਨਹੀਂ ਪਤਾ ਸੀਗਾ, ਮੈਂ ਜਦੋਂ ਤੀਜੀ ਵਾਰ ਗਈ ਉਦੋਂ ਉਹਨਾਂ ਨੇ ਦੱਸਿਆ ਮੈਨੂੰ ਕਿ ਉਹਨਾਂ ਨੇ ਤਾਂ ਉੱਧਰ ਘਰ ਲੈ ਲਿਆ।
ਪਤਾ ਕੀ ਆ, ਉਹ ਕੋਠੀ ਸਾਨੂੰ ਦੁੱਗਣਾ ਮੁਨਾਫਾ ਦੇਗੀ, ਇਸ ਕਰਕੇ ਅਸੀਂ ਬਾਹਰਲੇ ਘਰੇ ਆ ਗਏ। ਨਾਲੇ ਦੁੱਗਣੇ ਪੈਸੇ ਕਿਹਨੂੰ ਨਹੀਂ ਚਾਹੀਦੇ ਹੁੰਦੇ, ਅਸੀਂ ਇੱਥੇ ਓਨੇ ਪੈਸਿਆਂ 'ਚ ਵਧੀਆ ਬਣਾ ਲਾਂਗੇ।
ਪਰ ਭੈਣੇ ਚੱਲ ਅਮ, ਛੋਟਾ ਮੂੰਹ ਵੱਡੀ ਗੱਲ, ਵੀ ਘਰ ਤਾਂ ਇੱਕ ਵਾਰੀ ਮਸਾਂ ਪੈਂਦਾ ਹਨਾ। ਕਿੱਡਾ ਸੋਹਣਾ ਘਰ ਪਾਏ ਸੀ ਤੁਸੀਂ, ਹੁਣ ਤੁਹਾਨੂੰ ਇੱਥੇ ਦੁਬਾਰੇ ਫੇਰ ਓਨਾ ਹੀ ਦਕੰਮਣ ਕਰਨਾ ਪਊਗਾ।
ਲੈ ਪੰਜ ਰੁਪਈਆਂ ਦੀ ਦਿੱਤੀ ਆ, ਭਾਵੇਂ ਚਾਰ ਕੋਠੀਆਂ ਬਣਾ ਲਾ ਉਹੀ ਜਿਹੀਆਂ।
ਚਲੋ ਤੁਹਾਨੂੰ ਪਤਾ ਹੈ, ਮੈਨੂੰ ਤਾਂ ਕੰਮ ਦੱਸ ਦਿਓ, ਮੈਂ ਕਰ ਲੈਂਦੀ।
ਮੇਰੀ ਗੱਲ ਸੁਣ, ਹੁਣ ਦੇਖ ਸਾਰੇ ਘਰ ਦੀ ਸਫਾਈ ਕਰਨੀ ਆ।
ਹੂੰ
ਉਹ ਦੇਖ ਘਰ ਕਿੱਡਾ ਵੱਡਾ, ਇੱਧਰ ਸਾਰਾ ਦਰਵਾਜ਼ਾ ਦਰਵੂਜਾ ਹਨਾ, ਭਾਵੇਂ ਚਾਰ ਦਿਨ ਲੱਗ ਜਾਣ।
ਹੂੰ
ਪੂਰੀ ਸਫਾਈ ਕਰਨੀ ਹੈ, ਘਰ ਚਮਕਾ ਦੇਣਾ, ਮੈਨੂੰ ਇੰਨਾ ਵੀ ਰੇਤਾ ਨਹੀਂ ਦਿਸਣਾ ਚਾਹੀਦਾ, ਠੀਕ ਹੈ ਨਾ? ਇੱਕ ਗੱਲ ਹੋਰ, ਮੈਨੂੰ ਬਾਰ-ਬਾਰ ਨਾ ਟੋਕਾ ਟਕਾਈ ਨਾ ਕਰਨੀ ਪਵੇ, ਠੀਕ ਹੈ ਨਾ? ਆਪ ਹੀ ਕਰੀ ਜਾਈ ਤੇ ਜਦੋਂ ਭੁੱਖ ਲੱਗੀ ਰੋਟੀ ਪਾਣੀ ਮੰਗ ਲਈ, ਠੀਕ ਹੈ ਨਾ?
ਨਾ ਨਾ ਕੋਈ ਗੱਲ ਨਹੀਂ ਭੈਣੇ, ਬਸ ਮੈਨੂੰ ਐਂ ਦੱਸ ਦੇ ਪਹਿਲਾਂ ਪਹਿਲਾਂ ਇੱਧਰੋਂ ਹੀ ਕਰਾਂ, ਤੁਸੀਂ ਇੱਧਰ ਸਮਾਨ ਸਮੂਨ ਰੱਖਣਾ ਹੋਊਗਾ ਨਾ।
ਹਾਂ, ਪਹਿਲਾਂ ਇੱਧਰ ਸਨਮਾਨ ਰੱਖਣਾ ਆਪਾਂ ਨੇ ਤੇ ਸਾਰਾ ਸਾਫ਼ ਕਰ ਦੇ।
ਹਾਂ
ਤੇ ਇੱਕ ਗੱਲ ਹੋਰ, ਤੇ ਪੋਚੇ ਪੂਚੇ ਦੋ ਤਿੰਨ ਵਾਰੀ ਲਾ ਦੀ, ਠੀਕ ਹੈ ਨਾ?
ਬਸ ਠੀਕ ਹੈ, ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਹਾਂ ਜੀ।
ਤੇ ਕੁੜੀ ਨੂੰ ਫੇਰ ਲਿਆਈ ਅੱਜ ਤੂੰ ਨਾਲ।
ਫਿਰ ਉਹ ਜਿਨ੍ਹਾਂ ਦੇ ਘਰੇ ਨਾ ਛੱਡ ਕੇ ਆਉਣਾ ਸੀ ਉਹ ਹੈ ਹੀ ਨਹੀਂ ਸੀ, ਉਹਨਾਂ ਦੇ ਨਾ ਤਾਲਾ ਲੱਗਿਆ ਪਿਆ ਸੀ, ਤਾਂ ਅੱਜ ਦਾ ਦਿਨ ਹੀ ਨਾਲ ਲੈ ਕੇ ਆਈ ਹਾਂ। ਕੋਈ ਨਾ ਕੱਲ੍ਹ ਨੂੰ ਉੱਥੇ ਛੱਡ ਆਇਆ ਕਰੂੰਗੀ।
ਚਲ ਕੋਈ ਨਾ, ਜਾ ਕਰ।
ਠੀਕ ਹੈ ਜੀ।
ਕਰਮਤੀਏ, ਪਹਿਲਾਂ ਤੂੰ ਐਂ ਕਰ, ਰੋਟੀ ਬਣਵਾ ਲੈ, ਕਿਉਂ ਖੇਤ ਅੱਜ ਕੰਮ ਜ਼ਿਆਦੇ ਐ, ਤੇ ਨਾਲ ਹੀ ਚਾਹ ਬਣਵਾ ਦੀ, ਸਫਾਈ ਭਾਵੇਂ ਫੇਰ ਕਰਾ ਲਈ ਤੂੰ।
ਹਾਂ ਬਾਪੂ। ਚਲ ਹਾਂ, ਮੇਰੀ ਗੱਲ ਸੁਣ, ਨਹਾ ਕੇ ਆਈ ਆ?
ਹਾਂਜੀ ਹਾਂਜੀ।
ਤੇ ਕੁੜੀ?
ਹਾਂਜੀ, ਇਹ ਵੀ ਨਾ ਕੇ ਆਈ।
ਠੀਕ ਹੈ, ਤੇ ਮੇਰੀ ਗੱਲ ਸੁਣ, ਚੰਗੀ ਤਰ੍ਹਾਂ ਹੱਥ ਧੋ ਕੇ ਆਟਾ ਗੁੰਨ ਲੈ ਦਸ ਕੁ ਬੰਦਿਆਂ ਦਾ, ਰੋਟੀ ਲਾ ਦੀ, ਰੋਟੀਆਂ ਨਾ ਮੋਟੀਆਂ ਨਹੀਂ ਲਾਉਣੀਆਂ, ਠੀਕ ਹੈ ਨਾ?
ਠੀਕ ਹੈ ਜੀ। ਠੀਕ ਹੈ ਜੀ।
ਤੇ ਸਬਜ਼ੀ ਪਈ ਆ, ਦਾਲ ਹੀ ਆ, ਸਬਜ਼ੀ ਕਾਹਦੀ ਆ, ਦਾਲ ਬਣਾਈ ਪਈ ਆ ਉਹਨਾਂ ਵਾਸਤੇ ਤਾਂ।
ਹਾਂਜੀ ਹਾਂਜੀ।
ਤੇ ਨਾਲੇ ਚਾਹ ਕਹਿ ਦੀ ਹੈਗਾ, ਨਾਲੇ ਚਾਹ ਬਣਵਾ।
ਹਾਂ, ਪਹਿਲਾਂ ਦਾਲ ਨੂੰ ਤੜਕਾ ਲਾ ਦੀ, ਜੋ ਮੈਂ ਨੂਣ ਮਿਰਚ ਪਾਉਣਾ ਵਿੱਚ ਉਵੇਂ ਪਾ ਦੇ, ਤੇ ਨਹੀਂ ਤੜਕਾ ਲਾ ਦੇ ਤੇ ਚਾਹ ਬਣਾ ਦੀ, ਠੀਕ ਹੈ ਨਾ?
ਠੀਕ ਹੈ ਜੀ।
ਪਤੀਲੀ ਨਾਲ ਹੀ ਧਰ ਦੀ ਚਾਹ ਲਈ।
ਅਸੀਂ ਹੁਣੀ ਬਣਾ ਦਿੰਦੇ ਹਾਂ ਸਾਰਾ ਕੁਛ।
ਹਾਂ, ਹੁਣੇ ਬਣਾ ਦੇ।
ਆ ਜਾ ਪੁੱਤ।
ਕਰਮਤੀ, ਮੇਰੀ ਗੱਲ ਸੁਣ, ਉਧਰ ਤਾਂ ਆਪਣੇ ਲੱਗੇ ਸੀ ਕੈਮਰੇ, ਇੱਧਰ ਮਾੜਾ ਜਿਹਾ ਤੇਜੀ ਨਾ ਚੰਗਾ।
ਹਾਂ ਬਾਪੂ। ਲੈ, ਕਿਹੋ ਜਿਹੀਆਂ ਗੱਲਾਂ ਕਰਦਾ ਬਾਪੂ, ਮੈਂ ਇਹਨਾਂ ਤੇ ਤੇਜੂ ਕੰਮ ਵਾਲੇ ਤੇ ਤਾਂ ਮੈਂ ਭੋਰਾ ਭਰੋਸਾ ਨਹੀਂ ਕਰਦੀ। ਨਾਲੇ ਜਦੋਂ ਆਪਣੇ ਤੂੜੀ ਢੋਈ ਸੀ, ਮੈਂ ਤਾਂ ਦਿਹਾੜੀਆਂ ਤੇ ਵਿਸ਼ਵਾਸ ਨਹੀਂ ਸੀ ਕੀਤਾ, ਤੇ ਔਂਤਰੇ ਤੇ ਚੜਿਆ ਅਕੇ ਮੈਂ ਕਿਹਾ ਕੀ ਚਾਹੀਦਾ, ਕਹਿੰਦੇ ਜੀ ਪਾਣੀ ਪੀਣਾ, ਵੀ ਪਾਣੀ ਤੁਸੀਂ ਪਿੱਛੇ ਖੜ ਕੇ ਵੀ ਮੰਗ ਸਕਦੇ ਹੋ। ਮੈਂ ਕਿਹਾ ਮੂੰਹ ਚੱਕ ਲਿਆ, ਗਾਂਹ ਆ ਗਏ। ਮੈਂ ਤਾਂ ਭੋਰਾ ਭਰੋਸਾ ਨਹੀਂ ਕਰਦੀ ਬਾਪੂ ਜੀ।
ਚੰਗਾ ਪੁੱਤ, ਇਹਨਾਂ ਦਾ ਆਪਾਂ ਨੂੰ ਪਤਾ ਨਹੀਂ ਕਿੱਥੋਂ ਆਈਆਂ, ਕਿਵੇਂ ਕੁਛ ਆ ਹੈ।
ਓਹੋ ਬਾਪੂ, ਆਪਾਂ ਇਹਨਾਂ ਦੀ ਹਿਸਟਰੀ ਤੋਂ ਕੀ ਲੈਣਾ ਗਾ, ਆਪਾਂ ਤਾਂ ਕੰਮ ਕਰਾਉਣਾ ਜਿੱਥੋਂ ਮਰਜ਼ੀ ਆਈਆਂ ਹੋਣ। ਤੂੰ ਵੀ ਨਾ ਬਾਹਲਾ ਸੋਚਦਾਗਾ। ਚੱਲ ਮੈਂ ਕੰਮ ਕਰਾਉਣਾ ਦੇਖ ਕੇ ਜੀ।
ਚੱਲ ਧੀਏ, ਤੂੰ ਤਾਂ ਉਹ ਬਣਾ ਰੋਟੀ ਚਾਹ ਹੈ, ਫਿਰ ਮੈਂ ਖੇਤ ਜਾਣਾ ਛੇਤੀ ਛੇਤੀ।
ਕੀ ਹੋ ਗਿਆ?
ਕੁਛ ਨਹੀਂ, ਬਸ ਤੁਸੀਂ ਆ ਗਏ ਸੀ ਨਾ, ਮੈਂ ਤਾਂ ਬੰਦ ਕਰਤਾ ਸੀ।
ਕੁਛ ਨਹੀਂ, ਚੱਲਣ ਦੇ, ਮੈਂ ਵੀ ਦੇਖ ਲੂੰਗਾ।
ਕੋਈ ਗੱਲ ਨਹੀਂ, ਤੁਸੀਂ ਜ਼ਿਆਦਾ ਲੇਟ ਨਹੀਂ ਹੋ ਗਏ?
ਉਹ ਜ਼ਰੂਰੀ ਕੰਮ ਸੀਗਾ, ਬਾਪੂ ਨੇ ਮੈਨੂੰ ਭੇਜਿਆ ਸੀਗਾ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ।
ਮੈਂ ਕਾਫੀ ਟਾਈਮ ਦਾ ਵੇਟ ਕਰੀ ਜਾਂਦੀ ਸੀ ਤੁਹਾਡਾ।
ਅੱਛਾ, ਹੁਣ ਠੀਕ ਆ ਹੁਣ ਤੂੰ?
ਹੂੰ। ਹਾਂਜੀ, ਮੈਂ ਠੀਕ ਹਾਂ।
ਦਵਾਈ ਬੂਟੀ ਲੈ ਲਈ ਸੀ?
ਦਵਾਈ ਤਾਂ ਲੈ ਲਈ ਸੀ, ਖਾਈ ਜਾਂਦੇ ਹਾਂ, ਪਰ ਤੁਹਾਨੂੰ ਪਤਾ ਕੋਈ ਫਾਇਦਾ ਤਾਂ ਹੈ ਨਹੀਂ।
ਯਾਰ ਫਾਇਦਾ ਤਾਂ ਹੈ ਨਹੀਂ, ਪਰ ਜਿਵੇਂ ਡਾਕਟਰ ਨੇ ਕਿਹਾ ਉਵੇਂ ਤਾਂ ਕਰਨਾ ਪਊਗਾ ਹੀ।
ਉਹ ਤਾਂ ਹੈ। ਚਾਹ ਬਣਾ ਕੇ ਲੈ ਕੇ ਆਵਾਂ ਤੁਹਾਡੇ ਲਈ?
ਹਾਂ, ਨਹੀਂ ਨਹੀਂ, ਕੋਈ ਨਹੀਂ, ਬਹਿ ਜਾ। ਮੈਂ ਕਿਹਾ ਬੇਬੇ ਨੂੰ, ਬੇਬੇ ਬਣਾ ਦੂਗੀ ਆਪੇ। ਯਾਰ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ ਵੀ, ਮੈਨੂੰ ਹੁਣ ਸਮਝ ਨਹੀਂ ਲੱਗਦਾ ਮੈਂ ਕਿਵੇਂ ਕਰਾਂ।
ਦੱਸੋ ਕੀ ਗੱਲ ਕਰਨੀ ਸੀ ਤੁਸੀਂ?
ਕੁਛ ਨਹੀਂ, ਬਸ ਆਹੀ ਤੈਨੂੰ ਪਤਾ ਤਾਂ ਹੈ। ਹੂੰ
ਲਾਡੀ ਦੱਸੋ ਨਾ।
ਤੈਨੂੰ ਵੀ ਪਤਾ ਹੋਣਾ ਬੇਬੇ ਨੂੰ, ਬਾਪੂ ਨੂੰ, ਹੈ ਨਾ, ਕਿੰਨਾ ਚਾਅ ਗਾ ਵੀ ਸਾਡੇ ਜਵਾਕ ਵੀ ਜਵਾਕ ਦੇ ਜਵਾਕ ਹੋਵੇ, ਅਸੀਂ ਉਹਨੂੰ ਖਿਡਾਈਏ, ਹੈ ਨਾ। ਅਤੇ ਆਪਾਂ ਨੂੰ ਵੀ ਲੋੜ ਆ ਜਵਾਕ ਦੀ, ਪਰ ਹੁਣ ਤੈਨੂੰ ਵੀ ਪਤਾ ਵੀ ਤੂੰ ਜਵਾਕ ਨਹੀਂ ਦੇ ਸਕਦੀ।
ਮੈਂ ਤੈਨੂੰ ਕੁਛ ਐਂ ਨਹੀਂ ਕਹਿੰਦਾ ਵੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਯਾਰ ਵੀ ਮੈਂ ਤੇਰੇ ਨਾਲ ਕਿਵੇਂ ਗੱਲ ਕਰਾਂ।
ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਲਾਡੀ, ਪਰ ਮੈਂ ਕੀ ਕਰਾਂ? ਜਿੰਨਾ ਹੋ ਰਿਹਾ ਮੈਂ ਉਨਾ ਕਰ ਰਹੀ ਹਾਂ। ਜਿਹੜੀ ਦਵਾਈ ਕਹਿੰਦੇ ਹੋ ਤੁਸੀਂ ਉਹੀ ਖਾ ਰਹੀ ਹਾਂ ਮੈਂ।
ਸੁੱਖ, ਦਵਾਈ ਨਾਲ ਕੁਛ ਨਹੀਂ ਹੋਣਾ, ਤੈਨੂੰ ਵੀ ਪਤਾ ਇਸ ਗੱਲ ਦਾ। ਡਾਕਟਰ ਨੇ ਸਾਫ਼-ਸਾਫ਼ ਕਹਿ ਤਾ ਵੀ ਨਹੀਂ ਹੋ ਸਕਦਾ ਤੇਰੇ ਜਵਾਕ, ਪਤਾ ਨਾ ਤੈਨੂੰ?
ਫਿਰ ਹੁਣ ਆਪਾਂ ਕੀ ਕਰੀਏ?
ਤੂੰ ਮੈਨੂੰ ਐਂ ਦੱਸ, ਤੂੰ ਚਾਹੁੰਦੀ ਆ ਕਿ ਆਪਣੇ ਘਰ ਦੇ ਵਿੱਚ ਨਿੱਕਾ ਜਿਹਾ ਜਵਾਕ ਤੈਨੂੰ ਮੰਮੀ ਮੰਮੀ ਬੋਲੇ, ਮੈਨੂੰ ਡੈਡੀ ਬੋਲੇ?
ਲਾਡੀ, ਕੌਣ ਨਹੀਂ ਚਾਹੁੰਦਾ? ਸਾਰੇ ਹੀ ਇਹ ਚਾਹੁੰਦੇ ਆ, ਨਾਲੇ ਸੁਪਨਾ ਹੁੰਦਾ ਹਰ ਇੱਕ ਦਾ।
ਫਿਰ ਮੈਂ ਤੈਨੂੰ ਇਹੀ ਤਾਂ ਗੱਲ ਸਮਝਾ ਰਿਹਾ। ਹੂੰ।
ਦੱਸੋ ਫਿਰ ਆਪਾਂ ਕੀ ਕਰੀਏ? ਜੋ ਤੁਸੀਂ ਕਹੋਗੇ ਮੈਂ ਉਹੀ ਕਰਨ ਨੂੰ ਤਿਆਰ ਹਾਂ।
ਪੱਕਾ? ਗੱਲ ਤਾਂ ਇਹ ਹੈ ਯਾਰ ਵੀ ਜਵਾਕ ਤਾਂ ਲੈਣ ਨੂੰ ਆਪਾਂ ਗੋਦ ਵੀ ਲੈ ਲਈਏ, ਪਰ ਗੱਲ ਐਂ ਆ ਵੀ ਉਹ ਪਤਾ ਨਹੀਂ ਹੁਣ ਕਿਹਦਾ ਖੂਨ ਹੋਊਗਾ, ਕਿਹਦਾ ਨਾ ਖੂਨ ਹੋਊਗਾ, ਹੈ ਨਾ।
ਪਰ ਉਹ 'ਚ ਹਰਜ ਕੀ ਹੈ ਲਾਡੀ, ਜੇ ਆਪਾਂ ਲੈ ਲਾਂਗੇ?
ਆਹ ਤੈਨੂੰ ਬਾਪੂ ਦੇ ਸੁਭਾਅ ਦਾ ਨਹੀਂ ਪਤਾ। ਗੱਲ ਤਾਂ ਗੱਲ ਦੀ ਹੈ ਕਿ ਬਾਪੂ ਆਪਦੀ ਬੇਇੱਜ਼ਤੀ ਤੋਂ ਡਰਦਾ ਦੇਖ ਲੈ ਇਹ ਕੰਮ ਨਹੀਂ ਕਰੂਗਾ। ਉਹਨੂੰ ਪਤਾ ਵੀ ਉਹਦੀ ਪਿੰਡ ਦੇ ਵਿੱਚ ਕਿੰਨੀ ਬਣੀ ਹੈ। ਮੈਂ ਤੈਨੂੰ ਕਹਿਣਾ ਵੀ
ਬੋਲੋ ਲਾਡੀ, ਤੁਸੀਂ ਕੀ ਕਹਿ ਰਹੇ ਸੀ? ਰੁਕ ਕਿਉਂ ਗਏ ਤੁਸੀਂ?
ਮੈਂ ਤੈਨੂੰ ਐਂ ਕਹਿੰਦਾ ਸੀ ਵੀ ਯਾਰ ਨਾ ਇਹ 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 ਨਾ ਚੱਲਦਾ ਗਾ ਸਿਸਟਮ ਵੀ ਐਂ ਨਹੀਂ ਹੈਗਾ ਵੀ ਆਪਾਂ ਨਾ ਯਾਰ।
ਤੁਸੀਂ ਖੁੱਲ੍ਹ ਕੇ ਦੱਸੋ ਨਾ, ਤੁਸੀਂ ਕਹਿਣਾ ਕੀ ਚਾਹ ਰਹੇ ਹੋ? ਤੁਸੀਂ ਬੁਝਾਰਤਾਂ ਨਹੀਂ ਪਾਈ ਜਾਂਦੇ ਹੋ ਮੈਨੂੰ, ਸਿੱਧੀ ਗੱਲ ਦੱਸੋ।
ਅਪ- ਆਪਾਂ ਕਿਸੇ ਨਾਲ ਗੱਲ ਕਰ ਲੈਂਦੇ ਹਾਂ, ਠੀਕ ਹੈ, ਵੀ ਐਂ ਕਰਕੇ ਵੀ ਤੈਨੂੰ ਅਸੀਂ ਪੈਸੇ ਦੇ ਦਾਂਗੇ। ਤੈਨੂੰ ਪਤਾ ਤਾਂ ਹੈ ਵੀ ਆਪਾਂ ਨੂੰ ਆਪਣਾ ਜਵਾਕ ਹੀ ਚਾਹੀਦਾ। ਬਾਪੂ ਵੀ ਕਹਿੰਦਾ ਵੀ ਆਪਾਂ ਮੈਨੂੰ ਤੇਰਾ ਖੂਨ ਹੀ ਚਾਹੀਦਾ, ਠੀਕ ਹੈ, ਵੀ ਆਪਾਂ ਆਪਣੇ ਘਰ ਦੇ ਵਿੱਚ ਆਪਦੇ ਜਵਾਕ ਤੋਂ ਬਿਨਾਂ ਕਿਸੇ ਦਾ ਜਵਾਕ ਨਹੀਂ ਲੈ ਕੇ ਆਉਣਾ। ਵੀ ਆਪਾਂ ਪੈਸਿਆਂ ਦੀ ਕਿਸੇ ਨਾਲ ਗੱਲ ਕਰ ਲਾਂਗੇ ਵੀ ਤੁਹਾਨੂੰ ਅਸੀਂ ਪੈਸੇ ਦੇ ਦਾਂਗੇ, ਠੀਕ ਹੈ, ਵੀ ਮੈਂ ਵੀ ਆਪਾਂ ਆਪਣਾ ਜਵਾਕ ਹੀ ਕਿਸੇ ਤੋਂ ਮਤਲਬ ਕਿ ਨੌ ਮਹੀਨਿਆਂ ਬਾਅਦ ਲੈ ਲਾਂਗੇ, ਉਹਨੂੰ ਪੈਸੇ ਦੇ ਕੇ ਉਹਦਾ ਮੂੰਹ ਬੰਦ ਕਰ ਦਾਂਗੇ, ਇੱਦਾਂ ਕਰ ਲੈਂਦੇ ਹਾਂ। ਜਾਂ ਜਾਂ ਫਿਰ ਮੈਂ ਦੂਜਾ ਵਿਆਹ ਕਰ।
ਨਹੀਂ ਲਾਡੀ, ਦੂਜਾ ਵਿਆਹ ਨਹੀਂ ਮੈਂ ਹੋਣ ਦੇਣਾ। ਤੁਹਾਨੂੰ ਪਤਾ ਇਹ ਚੀਜ਼ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗੀ ਕਿ ਤੁਹਾਡਾ ਦੂਜਾ ਵਿਆਹ ਹੋਵੇ।
ਸੁੱਖ, ਫਿਰ ਗੱਲ ਵੀ ਸਮਝਣਾ ਹੁਣ ਵੀ ਮੈਂ ਥੋੜ੍ਹੀ ਕਹਿ ਰਿਹਾ ਕਿ ਮੈਂ ਦੂਜਾ ਵਿਆਹ ਪਰਮਾਨੈਂਟਲੀ, ਉਹਨੂੰ ਬਸ ਸਿਰਫ ਓਨਾ ਕੀ ਕਵਾਂਗੇ ਕਿ ਬਸ ਤੂੰ ਇੱਕ ਜਵਾਕ ਜੰਮ ਕੇ ਦੇਣਾ ਬਸ, ਉਸ ਤੋਂ ਬਾਅਦ ਤੇਰਾ।
ਨਹੀਂ ਲਾਡੀ, ਮੈਂ ਜਮਾਂ ਰਾਜੀ ਨਹੀਂ ਹੈਗੀ ਇਸ ਗੱਲ 'ਚ। ਮੈਂ ਤੁਹਾਡਾ ਦੂਜਾ ਵਿਆਹ ਨਹੀਂ ਹੋਣ ਦੇਣਾ।
ਅਮ, ਸੁੱਖ, ਮੇਰਾ ਦੱਸ ਕੀ ਦਿਲ ਕਰਦਾ ਹੈ ਕਿ ਮੈਂ ਕਿਸੇ ਹੋਰ ਨੂੰ ਵਿਆਹ ਕੇ ਇਸ ਘਰ ਦੇ ਵਿੱਚ ਲੈ ਕੇ ਆਵਾਂ? ਪਰ ਤੂੰ ਇਹ ਵੀ ਗੱਲ ਸਮਝਣਾ ਵੀ ਜੇ ਹੁਣ ਤੇਰੇ ਜਵਾਕ ਹੁੰਦਾ ਹੁੰਦਾ ਤਾਂ ਮੈਂ ਕਿਉਂ ਇਹ ਗੱਲ ਤੈਨੂੰ ਕਹਿੰਦਾ?
ਲਾਡੀ, ਮੈਨੂੰ ਕੋਈ ਗੱਲ ਨਹੀਂ ਪਤਾ, ਪਰ ਤੇਰਾ ਦੂਜਾ ਵਿਆਹ ਇਹ ਕਦੇ ਨਹੀਂ ਹੋ ਸਕਦਾ। ਗਿਆਰਾਂ ਸਾਲ ਹੋ ਗਏ ਮੈਨੂੰ ਇਸ ਘਰ 'ਚ ਆਈ ਨੂੰ, ਮੈਂ ਕਿਵੇਂ ਬਰਦਾਸ਼ਤ ਕਰਾਂ ਇਹ ਚੀਜ਼ ਵੀ ਤੁਸੀਂ ਦੂਜਾ ਵਿਆਹ ਕਰਵਾਓ?
ਵੀ ਯਾਰ ਫਿਰ ਮੈਂ ਵੀ ਤਾਂ ਹੁਣ ਬਰਦਾਸ਼ਤ ਕਰੀ ਹੈ ਨਾ, ਗਿਆਰਾਂ ਸਾਲ ਹੋ ਗਏ। ਮੇਰੇ ਨਾਲ ਦਿਆਂ ਦੇ ਜਿਨ੍ਹਾਂ ਦੇ ਵਿਆਹ ਹੋਏ ਸੀ, ਜਵਾਕ ਪੰਜਵੀਂ ਛੇਵੀਂ 'ਚ ਪੜ੍ਹਦੇ ਆ।
ਲਾਡੀ, ਆਪਾਂ ਕਿਸੇ ਹੋਰ ਡਾਕਟਰ ਕੋਲ ਮੈਡੀਸਨ ਲੈ ਲੈਂਦੇ ਹਾਂ, ਕੀ ਪਤਾ ਉਹ ਡਾਕਟਰ 'ਚ ਹੀ ਕੋਈ ਕਮੀ ਹੋਵੇ, ਦਵਾਈ ਚੰਗੀ ਨਾ ਦਿੰਦਾ ਹੋਵੇ।
ਬਸ ਕਮੀ ਤਾਂ ਬਸ ਇੱਕ ਤੇਰੇ ਦਿਮਾਗ 'ਚ ਰਹਿ ਗਈ, ਜਿਹੜੀ ਤੂੰ ਮੇਰੀ ਗੱਲ ਨਹੀਂ ਸਮਝ ਰਹੀ। ਡਾਕਟਰਾਂ ਨੇ ਸਾਫ਼-ਸਾਫ਼ ਲਿਖਿਆ ਪਿਆ, ਲਿਆਵਾਂ ਰਿਪੋਰਟਾਂ ਚੱਕ ਕੇ? ਤੈਨੂੰ ਕਿੰਨੇ ਵਾਰੀ ਕਹਿਤਾ ਮੈਂ।
ਡਾਕਟਰ ਝੂਠ ਵੀ ਤਾਂ ਬੋਲ ਸਕਦਾ ਨਾ, ਕੀ ਪਤਾ ਉਹਨੇ ਆਪਣੇ ਤੋਂ ਪੈਸੇ ਖਾਣੇ ਹੋਣ।
ਜਵਾਕ ਓਹੋ, ਪੈਸੇ ਤਾਂ ਮੈਂ ਖਵਾਉਣ ਨੂੰ ਤਿਆਰ ਹਾਂ, ਜਵਾਕ ਵੀ ਤਾਂ ਹੋਵੇ। ਪਰ ਗੱਲ ਤਾਂ ਗੱਲ ਦੀ ਹੈ। ਗੱਲ ਸੁਣ ਲੈ ਮੇਰੀ, ਠੀਕ ਹੈ? ਵੀ ਜਾਂ ਤਾਂ ਤੂੰ ਹੁਣ ਮੇਰੀ ਦੂਜੇ ਵਿਆਹ ਨੂੰ ਮੰਨ ਜਾ, ਤੇ ਨਹੀਂ ਫਿਰ ਤੂੰ ਆਪਦੇ ਘਰਦਿਆਂ ਨੂੰ ਫੋਨ ਕਰ ਦੇ, ਉਹਨਾਂ ਨਾਲ ਬੈਠ ਕੇ ਗੱਲ ਕਰੂੰਗਾ।
ਲਾਡੀ, ਮੈਂ ਦੂਜਾ ਵਿਆਹ ਨਹੀਂ ਹੋਣ ਦੇਣਾ ਤੇਰਾ, ਨਾਲੇ ਮੈਂ ਇਹ ਗੱਲ ਤੈਨੂੰ ਕਹਿ ਤੀ ਮੈਂ।
ਸੁੱਖ, ਮੇਰੀ ਗੱਲ ਤਾਂ ਸੁਣ ਲਾ। ਮੈਨੂੰ ਪਹਿਲਾਂ ਹੀ ਪਤਾ ਸੀ ਇਹਨੇ ਨਹੀਂ ਮੰਨਣਾ। ਕੋਈ ਗੱਲ ਨਹੀਂ, ਬਾਪੂ ਨਾਲ ਕਰਦਾ ਗੱਲ ਜਾ ਕੇ। ਬੇਬੇ ਵੀ ਨਾ ਪੂਰੀ ਕਾਹਲੀ ਕਰੀ ਵੀ ਕਰ ਲੈ ਗੱਲ, ਕਰ ਲੈ ਗੱਲ ਜਾ ਕੇ। ਕਰ ਲਈ ਗੱਲ ਹੁਣ। ਸੁੱਖ, ਓ ਯਾਰ ਇੱਕ ਮਿੰਟ ਗੱਲ ਤਾਂ ਸੁਣ ਮੇਰੀ ਤੂੰ। ਚੱਲ ਕੋਈ ਨਹੀਂ।